ਲੈ ਮੈਂ ਕਹਿੰਦਾ ਸਿੰਗਲ ਡਿਵੈਲਪਮੈਂਟ ਵਾਸਤੇ ਕੁਛ ਨਹੀਂ ਕੀਤਾ ਹੋਵੇ ਤਾਂ ਮੈਨੂੰ ਇਹ ਦੱਸ ਦੇਵੇ। ਵਿਧਾਨ ਸਭਾ ਦੇ ਵਿੱਚ ਕੋਈ ਮੁੱਦੇ 'ਚ ਆਪਣੇ ਬਾਰਡਰ ਲਈ ਇਹਨੇ ਕੋਈ ਚੰਗਾ ਕੰਮ ਕੀਤਾ ਹੋਵੇ ਤਾਂ ਉਹ ਦੱਸ ਦੇਵੇ ਮੈਨੂੰ। ਇਹ ਗੱਲਾਂ ਕਰਦਾ ਵੱਡੀਆਂ ਵੱਡੀਆਂ, ਪਹਿਲਾਂ ਇਹਨੂੰ ਇਹ ਪੁੱਛੋ ਵੀ ਤੇਰੀ ਦੇਣ ਕੀ ਹੈ ਹਲਕੇ ਨੂੰ? ਅੱਜ ਤੱਕ ਕੋਈ ਡਿਵੈਲਪਮੈਂਟ ਦਾ, ਕੋਈ ਪਿੰਡ ਦੇ ਵਿੱਚ ਕੋਈ ਚੰਗਾ ਕੰਮ ਕੀ ਕੀਤਾ? ਕੀਤਾ ਕੀ ਆਪਾਂ? ਸਿਰਫ ਆਪਣੀਆਂ ਕੋਠੀਆਂ ਪਾ ਲੀਆਂ, ਗੱਡੀਆਂ ਲੈ ਲੀਆਂ, ਘਰ ਖਰੀਦ ਲਏ, ਆਪਦੇ ਖਜ਼ਾਨੇ ਭਰ ਲਏ ਔਰ ਲੋਕਾਂ ਨੂੰ ਗੁੰਮਰਾਹ ਕਰ। ਜੀ ਇੱਕ ਦਿਨ ਕੀ, ਇੱਕ ਘੰਟੇ 'ਚ ਸਾਰੇ ਬੰਦੇ ਤੁਹਾਨੂੰ ਇੱਥੇ ਹਾਜ਼ਰ ਕਰਾਂਗਾ। ਨਾਲੇ ਬੰਦੇ ਦਾ ਪੁੱਤ ਨਾ ਬਣਾਤਾ ਤਾਂ ਮੈਨੂੰ ਤੁਸੀਂ ਕਿਹੋ, ਨਾਲੇ ਤੁਹਾਨੂੰ ਵੀ ਬਣਾਓ, ਨਾਲ ਤੁਹਾਡੇ ਸਾਰੇ ਕਰਿੰਦਿਆਂ ਨੂੰ ਬਣਾਓ। ਗੱਲ ਅੱਜ ਸਾਡਾ ਸਮਾਂ ਮਾੜਾ ਹੈ, ਜਿੰਨਾ ਤੁਸੀਂ ਕਰਨਾ ਕਰੋ। ਸਹੀ ਗੱਲ। ਪਹਿਲਾਂ ਇੱਕ ਹੋਰ ਮਸਲਾ ਆਇਆ ਜੀ, ਚਿੱਟੇ ਦੇ ਮਸਲੇ ਚੋਂ ਕੋਈ ਔਰਤ ਜਿਹੜੀ ਹੈ ਪਕੜ ਕੇ ਲਿਆਂਦੀ ਗਈ, ਉਹ ਰੇਲਵੇ ਬਸਤੀ ਤੋਂ ਬਿਲੋਂਗ ਕਰਦੀ ਹੈ।
ਜੀ।
ਹੀਰੋਇਨ ਜਿਹੜੀ ਹੈ ਕਰੀਬਨ ਦੋ ਕਿ ਢਾਈ ਕਿਲੋ ਹੀਰੋਇਨ ਸੀਗੀ, ਉਹਨੂੰ ਸਿਰਫ ਇਹਨਾਂ ਨੇ ਗ੍ਰਾਮਾਂ 'ਚ ਕਰਤਾ, ਕਿਲੋਗ੍ਰਾਮ ਨੂੰ ਗ੍ਰਾਮਾਂ 'ਚ ਕਰਤਾ ਔਰ ਉਹਦੇ ਨਾਲ ਸੌਦਾ ਕਰਕੇ ਤੇਰਾਂ ਲੱਖ ਤੇ ਸੱਤ ਲੱਖ ਰੁਪਏ ਦੀ ਸੌਦਾ। ਸਵਾਲ ਹੋਰ ਕਰਨਾ ਚਾਹੁੰਦਾ ਇਸ ਐਮਐਲਏ ਤੋਂ, ਜੇ ਉਹ ਦੇਖ ਰਿਹਾ ਤਾਂ ਆਪਦਾ ਜਵਾਬ ਜ਼ਰੂਰ। ਮੈਂ ਕਹਿੰਦਾ ਜੀ ਜਿਹੜੀ ਕਣਕ ਖਾਧੀ ਹੈ ਕੀ ਉਹ ਤੁਹਾਡੀ ਕਣਕ ਨਹੀਂ? ਜਿਹੜੇ ਕੋਠਿਆਂ ਦੇ ਪੈਸਿਆਂ 'ਚੋਂ ਹਿੱਸੇ ਲੈ ਰਿਹਾ, ਕੀ ਤੁਹਾਨੂੰ ਕੋਠੇ ਉਹ ਨਹੀਂ ਮਿਲਦੇ? ਜਿਹੜੇ ਫਲੱਸ਼ਾਂ ਦੇ ਪੈਸੇ ਆਪਾਂ ਨੂੰ ਵੀਹ ਵੀਹ ਹਜ਼ਾਰ ਆ ਰਿਹਾ, ਉਹਦੇ ਵਿੱਚੋਂ ਇਹ ਪੈਸੇ ਲੈ ਰਿਹਾ, ਕੀ ਉਹ ਤੁਹਾਡੇ ਪੈਸੇ ਨਹੀਂ?
ਐਮਐਲਏ ਸਾਹਿਬ ਦੀ ਮਿਲੀ ਭੁਗਤ ਹੈ ਇਸ
ਮਿਲੀ ਭੁਗਤ ਹੈ, ਸ਼ਰੇਆਮ ਮਿਲੀ ਭੁਗਤ ਹੈ। ਲੈ ਮੈਂ ਐਮਐਲਏ ਨੂੰ ਚੈਲੰਜ ਕਰਦਾ, ਆ ਜਾਵੇ ਜਿੱਥੇ ਆਉਣਾ। ਇਹ ਸਾਰਾ ਮਿਲੀ ਭੁਗਤ ਨਾਲ ਕੰਮ ਹੋ ਰਿਹਾ, ਜਿੰਨੇ ਵੀ ਤਸਕਰ ਹੈ ਉਹਨਾਂ ਸਾਰਿਆਂ ਨੂੰ ਇਕੱਠਾ ਕਰੋ।
ਪੰਜਾਬੀਓ, ਆਪਣੇ ਨਾਲ ਇਸ time state joint secretary Aam Aadmi party ਦੇ ਦੀਪਕ ਸ਼ਰਮਾ ਨੇ ਤੇ ਦੀਪਕ ਸ਼ਰਮਾ ਐਮਐਲਏ ਫੌਜਾ ਸਿੰਘ ਸਰਾਰੀ ਤੇ ਵੱਡੇ ਦੋਸ਼ ਲਗਾ ਰਹੇ ਨੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ, ਇਹ ਦੋਸ਼ ਕੀ ਲਗਾ ਰਹੇ ਨੇ। ਵੱਡੇ ਸਵਾਲ ਨੇ, ਵੱਡੀਆਂ ਗੱਲਾਂ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਦੀਪਕ ਜੀ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ।
ਆਪ ਜੀ ਦਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿੱਦਾਂ ਕਿ ਐਮਐਲਏ ਦੇ ਉੱਪਰ ਇਹ ਇਕੱਲੇ ਦੋਸ਼ ਨਹੀਂ ਗੇ, ਇਹ ਹਕੀਕਤ ਹੈ, ਇਹ ਸੱਚ ਹੈ ਔਰ ਜਿੰਦੀ ਕਿ ਆਡੀਓ ਵੀ ਮੈਂ ਵੱਡੇ ਵੀਰ ਨੂੰ ਕਹੂੰਗਾ ਕਿ ਨਾਲ ਜ਼ਰੂਰ ਲਗਾਇਓ, ਜਿਹਦੇ ਵਿੱਚ ਐਮਐਲਏ ਸਾਹਿਬ ਖੁਦ ਮੰਨਦੇ ਹੈ ਕਿ ਉਹਨਾਂ ਵੱਲੋਂ ਜਾਨਲੇਵਾ ਹਮਲੇ ਵਾਸਤੇ ਔਰ ਮੇਰਾ ਕੋਈ ਵੱਡਾ ਨੁਕਸਾਨ ਕਰਨ ਦੇ ਵਾਸਤੇ ਧਮਕੀ ਜਿਹੜੀ ਹੈ ਲਗਵਾਈ ਗਈ ਹੈ। ਇਹਨੂੰ ਵੈਰੀਫਾਈ ਕਰਨ ਵਾਸਤੇ ਐਮਐਲਏ ਸਾਹਿਬ ਨਾਲ ਜਿਹੜੀ ਮੇਰੀ ਗੱਲ ਹੁੰਦੀ ਹੈ ਔਰ ਉਸ ਗੱਲ ਦੇ ਵਿੱਚ ਮੰਨਦੇ ਆ ਔਰ ਕਹਿੰਦੇ ਆ ਕਿ ਜਿਹੜੀਆਂ ਤੁਸੀਂ ਪੋਸਟਾਂ ਪਾਈਆਂ, ਜਿਹੜਾ ਮੇਰੇ ਖਿਲਾਫ ਲਿਖਦੇ ਹੋ ਜਾਂ ਜੋ ਵੀ ਕੋਈ ਗੱਲਬਾਤ ਹੈ, ਤਾਂ ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਪੂਰੀ ਗੱਲਬਾਤ ਕੀ ਸੀ ਕਿ ਪਾਰਟੀ ਵੱਲੋਂ ਮੈਂ state joint secretary youth wing ਆ, ਨਾਲ ਹੀ ਮੈਂ ਸਟੇਟ ਤੋਂ ਬਾਹਰ ਵੀ ਵੱਖ-ਵੱਖ ਅਹੁਦਿਆਂ 'ਚ, ਵੱਡੇ ਅਹੁਦਿਆਂ ਤੇ ਮੈਂ ਕੰਮ ਕਰ ਚੁੱਕਿਆ। ਹੁਣ ਇਸ ਵਾਰ ਜਿਹੜਾ ਮਸਲਾ ਸੀਗਾ, ਮੈਂ ਬਲਾਕ ਕੋਆਰਡੀਨੇਟਰ, ਬਲਾਕ ਪ੍ਰਧਾਨਾਂ ਦੇ ਉੱਪਰ ਲਗਾਏ ਗਏ ਸੀ। ਉਹਦੇ ਤਹਿਤ ਜਿਹੜਾ ਪਿੰਡਾਂ ਦੇ ਵਿੱਚ ਇੱਕ ਰਿਕਾਰਡ, ਇੱਕ ਫੀਡਬੈਕ ਪਾਰਟੀ ਤੱਕ ਪਹੁੰਚਾਉਣਾ ਸੀਗਾ, ਜਿਹੜੇ ਕੋਈ ਐਮਐਲਏ ਜਿਹੜਾ ਵੀ ਕੰਮ ਕਰ ਰਹੇ ਹੈ, ਆਖਰ ਵਰਕਰਾਂ ਦੇ ਵਿੱਚ ਐਸੀ ਕਿਹੜੀ ਗੱਲਬਾਤ ਹੈ, ਆਖਰ ਵਰਕਰ ਕਿਉਂ ਨਾਰਾਜ਼ ਨੇ, ਵਰਕਰਾਂ ਦੇ ਵਿੱਚ ਕਿਸ ਗੱਲ ਦਾ ਖਦਸ਼ਾ ਹੈ, ਐਸਾ ਕੀ ਹੈ ਕਿ ਵਰਕਰ ਜਿਹੜੇ ਘਰ ਨਾਰਾਜ਼ ਹੋ ਕੇ ਬੈਠੇ ਹੋਏ ਹੈ। ਇਹਦੇ ਤਹਿਤ ਫੀਡਬੈਕ ਲੈਣ ਵਾਸਤੇ ਐਮਐਲਏ ਦੀ ਸਾਨੂੰ ਪਾਰਟੀ ਨੇ ਡਿਊਟੀਆਂ ਲਗਾਈਆਂ ਜਿੰਦੇ ਤਹਿਤ ਮੈਂ ਕਰੀਬਨ ਗਿਆਰਾਂ ਪਿੰਡ ਮੇਰੇ ਕੋਲ ਸੀਗੇ, ਪੰਜਾਂ ਪਿੰਡਾਂ 'ਚ ਮੈਂ ਹੋ ਕੇ ਆਇਆ।
ਜੀ।
ਹਰ ਪਿੰਡ ਦੇ ਵਿੱਚ ਜਿੱਥੇ ਸਾਡੇ ਵਰਕਰ ਵਲੰਟੀਅਰ ਬੈਠੇ ਹੈ, ਉਹ ਕਾਫੀ ਮੈਂਬਰ ਵੀ ਨੇ, ਕਾਫੀ ਸਾਡੇ ਸਰਪੰਚ ਵੀ ਬਣੇ ਆ। ਉਹਨਾਂ ਦਾ ਇੱਕ ਖਦਸ਼ਾ ਹੈ, ਕਹਿੰਦੇ ਐਮਐਲਏ ਸਾਹਿਬ ਔਰ ਉਹਨਾਂ ਦੇ ਪੀਏ ਹਰ ਕੰਮ ਦੇ ਵਿੱਚ ਦਖਲ ਦਿੰਦੇ ਆ। ਕੋਈ ਛੋਟਾ ਕੰਮ ਹੈ, ਕੋਈ ਵੱਡਾ ਕੰਮ ਹੈ। ਦੇਖੋ, ਪਿੰਡ ਨੇ ਜੇ ਪ੍ਰੋਗਰੈਸ ਕਰਨੀ ਹੈ, ਪਿੰਡ ਜੇ ਤਰੱਕੀ ਕਰਨੀ ਹੈ, ਤਾਂ ਸੁਭਾਵਿਕ ਜੀ ਗੱਲ ਹੈ, ਡਿਵੈਲਪਮੈਂਟ ਵਾਸਤੇ ਆਪਾਂ ਨੂੰ ਅੱਗੇ ਆਉਣ ਦੀ ਲੋੜ ਹੈ।
ਜੀ।
ਤਾਂ ਪਿੰਡ ਦੇ ਲੋਕ ਲੋਕ ਚਾਹੁੰਦੇ ਆ ਕਿ ਸਾਡੀ ਡਿਵੈਲਪਮੈਂਟ ਹੋਵੇ। ਪਿੰਡ ਦੇ ਲੋਕ ਚਾਹੁੰਦੇ ਆ ਕਿ ਸਾਡੇ ਪਿੰਡ ਦੇ ਵਿੱਚ ਨਵਾਂ ਇੱਕ ਦਿੱਖ ਦਾ ਕਿਰਨ ਪਿੰਡ ਪਿੰਡ ਬਣੇ, ਇੱਕ ਅਸੀਂ ਉਦਾਹਰਨ ਸੈੱਟ ਕਰੀਏ ਕਿ ਪੰਜਾਬ ਦੇ ਵਿੱਚ ਆ ਅਸੀਂ ਪਿੰਡਾਂ ਦੇ ਵਿੱਚ ਕੰਮ ਕੀਤੇ ਹੈ।
ਜੀ।
ਲੇਕਿਨ ਗੱਲ ਉੱਥੇ ਦੀ ਉੱਥੇ ਆ ਜਾਂਦੀ ਹੈ, ਜਦੋਂ ਅਸੀਂ ਪਾਰਟੀ ਤੱਕ ਗੱਲ ਪਹੁੰਚਾਉਂਦੇ ਆ, ਸਾਰਾ ਕੁਝ ਲਿਖ ਕੇ, ਲਿਖਤੀ ਰੂਪ 'ਚ ਹਰ ਕੋਈ ਗੱਲਬਾਤ, ਜਦੋਂ ਫੀਡਬੈਕ ਚੰਗਾ ਨਹੀਂ ਪਾਰਟੀ ਤੱਕ ਪਹੁੰਚੇਗਾ ਤੇ ਪਾਰਟੀ ਔਰ ਸਰਕਾਰ ਨੂੰ ਕਿੱਦਾਂ ਪਤਾ ਲੱਗੇਗਾ ਕਿ ਐਮਐਲਏ ਚੰਗਾ ਕਰ ਰਹੀ ਹੈ ਜਾਂ ਮਾੜਾ ਕਰ ਰਿਹਾ ਹੈ? ਸਿਰਫ ਇਹਦੀ ਆਵਾਜ਼ ਬੁਲੰਦ ਕੀਤੀ ਸੀ। ਤਾਂ ਜਦੋਂ ਆਵਾਜ਼ ਬੁਲੰਦ ਕੀਤੀ ਤਾਂ ਇਹਨਾਂ ਨੇ ਦਬਾਉਣ ਦੀ, ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਵੱਲੋਂ ਮੈਨੂੰ ਜਾਨਲੇਵਾ ਧਮਕੀ ਜਿਹੜੀ ਹੈ ਦਿੱਤੀ ਗਈ ਹੈ। ਉਹਦੇ ਤਹਿਤ ਮੈਂ ਆਵਾਜ਼ ਬੁਲੰਦ ਕੀਤੀ ਔਰ ਇਹਨਾਂ ਤੋਂ ਵੈਰੀਫਾਈ ਕੀਤਾ ਨੇ, ਵੈਰੀਫਿਕੇਸ਼ਨ ਕੀਤੀ।
ਪਰ ਸ਼ਰਮਾ ਜੀ, ਜਿਵੇਂ ਤੁਸੀਂ ਦੋਸ਼ ਲਗਾ ਰਹੇ ਹੋ ਵੀ ਐਮਐਲਏ ਸਾਹਿਬ ਨੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਵਾਈਆਂ ਨੇ, ਐਮਐਲਏ ਸਾਹਿਬ ਤੇ ਤਾਂ ਪੂਰੇ ਇਲਾਕੇ ਦੀ ਜ਼ਿੰਮੇਵਾਰੀ, ਉਹ ਤੁਹਾਨੂੰ ਕਿਉਂ ਧਮਕੀਆਂ ਦੇਣਗੇ?
ਗੱਲ ਇਹ ਹੈ ਜੀ, ਜਿਹੜੀ ਸੱਚ ਦੀ ਕਲਮ ਹੁੰਦੀ ਹੈ ਨਾ, ਜਦੋਂ ਉਹ ਚੱਲਣ ਲੱਗਦੀ ਹੈ ਤਾਂ ਐਦਾਂ ਦੇ ਲੋਕ ਇਹ ਸੋਚਦੇ ਹੈ ਕਿ ਕੋਈ ਸੱਚ ਬੋਲੇਗਾ ਉਹਨੂੰ ਦਬਾ ਲਈਏ, ਕਿਉਂਕਿ ਹਮੇਸ਼ਾ ਤੋਂ ਚੱਲਦਾ ਆਇਆ, ਹੁਣ ਤੋਂ ਨਹੀਂ ਚੱਲਦਾ ਆਇਆ, ਸਦੀਆਂ ਤੋਂ ਚੱਲਦਾ ਆਇਆ।
ਜੀ।
ਸੱਚ ਔਰ ਝੂਠ, ਝੂਠ ਹਮੇਸ਼ਾ ਹਾਵੀ ਹੋਣਾ ਚਾਹੁੰਦਾ ਸੱਚ ਦੇ ਉੱਪਰ, ਪਰ ਸੱਚ ਸੱਚ ਹੁੰਦਾ, ਹਕੀਕਤ ਹਕੀਕਤ ਹੁੰਦੀ ਹੈ। ਅਸੀਂ ਸਿਰਫ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ, ਸੋ ਉਹਨੂੰ ਦਬਾਉਣ ਦੀ ਕੋਸ਼ਿਸ਼ ਹੈ। ਇਹ ਸਿਰਫ ਮੇਰੇ ਨਾਲ ਹੀ ਨਹੀਂ, ਜਦੋਂ ਇਹ ਮੰਤਰੀ ਸਨ ਉਦੋਂ ਵੀ ਇੱਕ ਆਡੀਓ ਲੀਕ ਹੋਈ। ਉਸ ਆਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਗਰੀਬ ਲੋਕਾਂ ਦੀ ਕਣਕ ਦੇ ਉੱਪਰ ਕਿਵੇਂ ਹੱਥ ਫੇਰਨਾ ਹੈ। ਉਸ ਸਾਰਾ ਜਿਹੜਾ ਇਹਨਾਂ ਦਾ ਸਿਲਸਿਲਾ ਸੀ ਵੀ ਕਿਵੇਂ ਕਿਵੇਂ ਸਾਰੀ ਚੀਜ਼ਾਂ ਕਰਨੀ, ਇੱਕ ਆਡੀਓ ਲੀਕ ਹੋਈ। ਉਹਨਾਂ ਦੇ ਜਿਹੜੇ ਓਐਸਡੀ
ਆਡੀਓ ਐਮਐਲਏ ਫੌਜਾ ਸਰਾਰੀ ਦੀ ਲੀਕ ਹੋਈ?
ਬਿਲਕੁਲ ਜੀ, ਉਹਦੇ ਵਿੱਚ ਜਦੋਂ ਫੌਜਾ ਸਰਾਰੀ ਜੀ ਮੰਤਰੀ ਸਨ ਔਰ ਨਾਲ ਹੀ ਤਰਸੇਮ ਕਪੂਰ ਜਿਹੜੇ ਸੀਗੇ ਉਹ ਇਹਨਾਂ ਦੇ ਓਐਸਡੀ ਸੀਗੇ, ਤਾਂ ਤਰਸੇਮ ਕਪੂਰ ਜੀ ਨੇ ਇਹਨਾਂ ਨੂੰ ਫੋਨ ਲਾਇਆ ਔਰ ਆਪਸ ਦੇ ਵਿੱਚ ਜਿਹੜਾ ਸ਼ੜਯੰਤਰ ਰਚਿਆ ਜਿਹੜਾ ਵੀ ਚੋਰੀ ਦਾ ਸ਼ੜਯੰਤਰ ਰਚਿਆ, ਉਹਦੇ ਵਿੱਚ ਸਾਫ਼ ਜ਼ਿਕਰ ਕਰ ਰਹੇ ਐਮਐਲਏ ਸਾਹਿਬ, ਨੱਪ ਲਓ, ਦੱਬ ਲਓ, ਐਂ ਕਰ ਲਓ, ਉਹ ਕਰ ਲਓ, ਬੋਰੀਆਂ ਲਾ ਲਓ।
ਜੀ,
ਮਤਲਬ ਕਿ ਸਾਰੀਆਂ ਜਿਹੜਾ ਸ਼ੜਯੰਤਰ ਹੈ ਪਹਿਲੇ ਦਿਨ ਤੋਂ ਹੀ ਕਿ ਕਿਵੇਂ ਲੋਕ, ਗਰੀਬ ਲੋਕ ਜਿਹੜੇ ਆ, ਗਰੀਬ ਲੋਕਾਂ ਦੀ ਕਣਕ ਦੇ ਉੱਪਰ ਤੁਸੀਂ ਅੱਖ ਰੱਖੀ ਹੋਈ, ਗਰੀਬਾਂ ਦੇ ਹੱਕਾਂ ਦੇ ਉੱਪਰ ਤੁਸੀਂ ਜਿਹੜੀ ਅੱਖ ਰੱਖੀ ਹੋਈ, ਤਾਂ ਆਖਰਕਾਰ ਸਰਕਾਰ ਕਿਸ ਕਰਕੇ ਬਣੀ ਸੀ? ਜਿਹੜੇ ਸਾਡੇ ਵਲੰਟੀਅਰ ਸੀਗੇ, ਜਿਹੜੇ ਹੈਂਡ ਟੂ ਮਾਊਥ ਵਾਲੇ, ਅੱਜ ਦਿਹਾੜੀ ਕਰਨੀ ਹੈ, ਕੱਲ ਨੂੰ ਪਤਾ ਨਹੀਂ ਦਿਹਾੜੀ ਮਿਲਣੀ ਨਹੀਂ ਮਿਲਣੀ। ਐਸੇ ਵਲੰਟੀਅਰਾਂ ਨੇ ਘਰ ਘਰ ਜਾ ਕੇ ਮਿਹਨਤ ਕੀਤੀ, ਡੋਰ ਟੂ ਡੋਰ ਗਏ, ਕੈਂਪੇਨਿੰਗ ਕੀਤੀ। ਕਿੰਦੇ ਵਾਸਤੇ ਕੀਤੀ? ਕਿ ਗਰੀਬ ਲੋਕਾਂ ਨੂੰ ਹੱਕ ਹੁੰਦਾ ਮਿਲ ਸਕੇ, ਆਮ ਲੋਕਾਂ ਨੂੰ ਹੱਕ ਹੀ ਮਿਲ ਸਕੇ। ਤਾਂ ਨਾਮ ਹੀ ਜਿਵੇਂ ਹੈਗਾ ਕਿ ਆਮ ਆਦਮੀ ਪਾਰਟੀ, ਸੋ ਜੇ ਆਮ ਲੋਕਾਂ ਦੇ ਹੱਕਾਂ ਦੇ ਉੱਪਰ ਨਿਗਾਹ ਰੱਖੋਗੇ ਤਾਂ ਜੀ ਦੇਖੋ, ਆਵਾਜ਼ ਨਹੀਂ ਤੁਸੀਂ ਰੋਕ ਚੁੱਪ ਚੁੱਪ ਕਰਾ ਸਕਦੇ, ਜਾਂ ਕਿਸੇ ਨੂੰ ਤੁਸੀਂ ਇਹ ਗੱਲ ਕਹਿ ਕੇ ਧਮਕਾ ਕੇ ਡਰਾ ਕੇ ਚੁੱਪ ਕਰਾ ਲਓਗੇ, ਕੋਈ ਚੁੱਪ ਨਹੀਂ ਹੋਣ ਵਾਲਾ ਤੁਹਾਡੇ ਤੋਂ।
ਪਰ ਆਮ ਆਦਮੀ ਪਾਰਟੀ ਤਾਂ ਇਹ ਦਾਅਵੇ ਕਰਦੀ, ਹੁਣ ਤੱਕ ਵੀ ਭਗਵੰਤ ਮਾਨ ਸਾਹਿਬ ਵੀ ਦਾਅਵੇ ਕਰਦੇ ਨੇ ਵੀ ਆਮ ਆਦਮੀ ਪਾਰਟੀ ਸਿਰਫ ਆਮ ਲੋਕਾਂ ਲਈ, ਤੇ ਆਮ ਗਰੀਬ ਲੋਕਾਂ ਨਾਲ ਤਾਂ ਕੁਝ ਗਲਤ ਹੋ ਹੀ ਨਹੀਂ ਸਕਦਾ।
ਮੈਂ ਕਹਿੰਦਾ ਜੀ, ਸਾਡੇ ਮਾਣਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਬਹੁਤ ਅੱਛਾ ਕੰਮ ਕਰ ਰਹੇ ਹੈ। ਪੂਰਾ ਪੰਜਾਬ ਦੇਖ ਰਿਹਾ ਹੈ ਕਿ ਸਾਡੇ ਸੀਐਮ ਸਾਹਿਬ ਬਹੁਤ ਸੋਹਣਾ ਕੰਮ ਕਰ ਰਹੇ ਹੈ। ਆਮ ਆਦਮੀ ਪਾਰਟੀ ਜਿਹੜੀ ਬਹੁਤ ਵਧੀਆ ਕੰਮ ਕਰ ਰਹੀ ਹੈ। ਗੱਲ ਇਹ ਹੈ ਕਿ ਪਾਰਟੀਆਂ ਕੋਈ ਵੀ ਚੰਗੀਆਂ ਔਰ ਮਾੜੀਆਂ ਨਹੀਂ ਹੁੰਦੀਆਂ। ਇੱਕ ਦੋ ਕਰਿੰਦੇ ਜਿਹੜੇ ਹੁੰਦੇ ਆ ਜੋ ਐਮਐਲਏ ਬਣ ਕੇ ਇੱਕ ਜਿਹੜਾ ਮਖੌਟਾ ਸੱਚ ਦਾ ਪਹਿਨ ਕੇ ਲੋਕਾਂ ਨੂੰ ਦਿਖਾਉਂਦੇ ਵੀ ਅਸੀਂ ਸੱਚੇ ਆ, ਪਰ ਅੰਦਰੋਂ ਇੱਕ ਜ਼ਹਿਰੀਲੇ ਸੱਪ ਦੀ ਤਰ੍ਹਾਂ ਬੈਠੇ ਹੋਏ ਕੁੰਡੀ ਮਾਰ ਕੇ। ਇਹ ਚਾਹੁੰਦੇ ਆ ਕਿ ਸਰਕਾਰ ਨੂੰ ਬਦਨਾਮ ਕਰੀਏ ਔਰ ਨਾਲ ਹੀ ਪਾਰਟੀ ਨੂੰ ਬਦਨਾਮ ਕਰੀਏ। ਕਿਉਂ? ਇਹਨਾਂ ਦਾ ਪਤਾ ਥੋੜਾ ਕਿ ਪਾਰਟੀ ਕਦੋਂ ਛੱਡ ਕੇ ਤੇ ਕਿਹੜੀ ਪਾਰਟੀ 'ਚ ਚਲੇ ਜਾਣ। ਮੈਂ ਕਹਿੰਦਾ ਪੜਤਾਲ ਵੀ ਕਰਾਓ ਕਿ ਪਿੱਛੇ ਜਿਹੜੇ ਐਮਪੀ ਇਲੈਕਸ਼ਨ ਹੋ ਕੇ ਗਏ ਆ, ਉੱਥੇ ਸਾਡੇ ਐਮਐਲਏ ਸਾਹਿਬ ਨੇ ਕਿੰਨਾ ਦੀ ਸਪੋਰਟ ਕੀਤੀ ਹੈ। ਇਹਨਾਂ ਤੋਂ ਪੁੱਛੋ ਕਿ ਗੁਰੂ ਹਰਸਹਾਇ ਦੇ ਵਿੱਚ ਘੱਟ ਵੋਟ ਨਿਕਲਣ ਦੀ ਕਾਰਨ ਕੀ ਹੈ। ਇਹਨਾਂ ਤੋਂ ਪੁੱਛੋ ਜਿਹੜੇ ਮੌਜੂਦਾ ਹੁਣ ਤਹਿਸੀਲਦਾਰ ਨੇ, ਉਹਨਾਂ ਦੀ ਕਿਹੜੀ ਮਜਬੂਰੀ ਬਣੀ ਕਿ ਜਿਹੜਾ ਇੱਥੋਂ ਉਹਨਾਂ ਨੂੰ ਜਾਣਾ ਪਿਆ ਔਰ ਉਹਨਾਂ ਦੇ ਉੱਪਰ ਆਰੋਪ ਲਗਾਏ ਗਏ ਕਿ ਸਸਪੈਂਡ ਉਹਨਾਂ ਨੂੰ ਕੀਤਾ ਗਿਆ। ਕਿਹੜੇ ਆਰੋਪ ਸੀ ਉਹ? ਸਾਬਿਤ ਕਰਨ ਸਾਨੂੰ ਕਿ ਕਿਹੜੀ ਕਿੱਥੋਂ ਰਿਸ਼ਵਤ ਲਈ, ਕੀ ਮਾੜਾ ਕੀਤਾ ਉਹਨਾਂ ਨੇ। ਗੱਲ ਇਹ ਸੀ ਚੰਗਾ ਕੰਮ ਕਰਦੇ ਸੀਗੇ, ਇਹਨਾਂ ਨੂੰ ਹਿੱਸੇ ਨਾ ਮਿਲੇ, ਜਿਸ ਕਰਕੇ ਐਕਸ਼ਨ ਲਿਆ, ਉਹ ਸਸਪੈਂਡ ਹੋਏ। ਮੈਂ ਗੱਲ ਕਰਦਾ ਮਾਨਯੋਗ ਡੀਐਸਪੀ ਸਾਹਿਬ ਅਤੁਲ ਸੋਨੀ ਜੀ ਦੀ। ਅਤੁਲ ਸੋਨੀ ਜੀ ਨੇ ਬਹੁਤ ਚੰਗਾ ਉਪਰਾਲਾ ਗੁਰੂ ਸਾਹਿਬ ਜੀ ਕੀਤਾ। ਨਸ਼ੇ ਦੇ ਖਿਲਾਫ, ਨਸ਼ੇ ਦੇ ਵਿਰੁੱਧ ਉਹਨਾਂ ਨੇ ਕੈਂਪੇਨਿੰਗ ਸ਼ੁਰੂ ਕੀਤੀ। ਗੁਰੂ ਸਾਹਿਬ ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਕੀਤਾ ਉਹਨਾਂ ਲੋਕਾਂ ਲਈ ਜਿਹੜੇ ਸੁਦਾਗਰ ਬਣੇ ਹੋਏ, ਜਿਹੜੇ ਤਸਕਰ ਬਣੇ ਹੋਏ। ਪਰ ਹੋਇਆ ਕਿ ਹੁਣ ਇਹਨਾਂ ਨੂੰ ਖਾਣ ਨੂੰ ਕੁਝ ਮਿਲਿਆ ਨਾ ਕਿ ਡੀਐਸਪੀ ਹੁਣ ਸਾਨੂੰ ਕੀ ਦੇਵੇਗਾ, ਤਾਂ ਇਹਨਾਂ ਨੇ ਚੱਕ ਕੇ ਡੀਐਸਪੀ ਬਦਲ ਕੇ ਦੂਸਰੇ ਡੀਐਸਪੀ ਲਾਏ। ਤਾਂ ਮੈਂ ਪੁੱਛਣਾ ਚਾਹੁੰਦਾ, ਇਹੀ ਕਾਰਨ ਦੇ ਦਿਓ। ਹੁਣ ਮੈਂ ਇਹ ਵੀ ਗੱਲ ਕਰਨਾ ਚਾਹੁੰਦਾ ਕਿ ਜਿਹੜੇ ਮੌਜੂਦਾ ਐਸਡੀਐਮ ਸਾਹਿਬ ਨੇ, ਉਹ ਇੱਥੋਂ ਕਿਉਂ ਜਾਣਾ ਚਾਹ ਰਹੇ ਨੇ? ਕਿਉਂ ਸਾਨੂੰ ਗੱਲਾਂ ਸੁਣਨ ਨੂੰ ਮਿਲ ਰਹੀਆਂ ਕਿ ਉਹ ਇੱਥੋਂ ਜਾਣ ਨੂੰ ਮਜਬੂਰ ਹੋਏ ਪਏ ਨੇ ਵੀ ਮੈਂ ਇੱਥੋਂ ਜਾਵਾਂ? ਆਖਰ ਗੁਰੂ ਹਰਸਹਾਇ ਦੇ ਉੱਪਰ ਹੀ ਐਦਾਂ ਦੇ ਵੱਡੇ ਵੱਡੇ ਆਰੋਪ ਕਿਉਂ ਲੱਗਦੇ ਆ? ਪਿਛਲੇ ਮੈਂ ਪੰਚਾਇਤੀ ਇਲੈਕਸ਼ਨ ਦੀ ਗੱਲ ਕਰਾਂ, ਪੰਚਾਇਤੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੀ ਯੂਥ ਦੇ ਜਿਹੜੇ ਡਿਸਟ੍ਰਿਕਟ ਦੇ ਲੀਡਰ ਸੀ, ਯੂਥ ਦੇ ਜਿਹੜੇ ਬਲਾਕ ਦੇ ਲੀਡਰ ਸੀਗੇ, ਉਹਨਾਂ ਨੂੰ ਕਾਗਜ਼ ਭਰਨ ਤੋਂ ਕਿਉਂ ਰੋਕਿਆ ਗਿਆ? ਉਹਨਾਂ ਨੂੰ ਐਨਡੀਸੀ ਐਨਓਸੀ ਲੈਣ ਤੋਂ ਕਿਉਂ ਰੋਕਿਆ ਗਿਆ? ਆਖਰ ਇਹਨਾਂ ਦੇ ਉੱਪਰ ਆਰੋਪ ਹੀ ਕਿਉਂ ਲੱਗਦੇ ਹੈ ਕਿ ਇਹਨਾਂ ਨੇ ਚੁੱਲ੍ਹਾ ਟੈਕਸ ਦੇ ਪੈਸੇ ਲਏ, ਇਹਨਾਂ ਨੇ ਐਨਓਸੀ ਦੇ ਪੈਸੇ ਲਏ ਔਰ ਨਾਲ ਕਾਗਜ਼ ਰੱਦ ਕਰਾਉਣ ਦੇ ਪੈਸੇ ਲਏ। ਈਵਨ ਇਹਨਾਂ ਤੋਂ ਕੱਖ ਵੀ ਨਹੀਂ ਹੋਇਆ, ਪਰ ਫਿਰ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਠੱਗਣ ਦਾ, ਉਹਨਾਂ ਨੂੰ ਕੁੱਟਣ ਦਾ ਇਹਨਾਂ ਨੇ ਕੰਮ ਕੀਤਾ ਹੈ। ਬਹੁਤ ਸਾਰੇ ਆਰੋਪ ਨੇ। ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਚੀਜ਼ਾਂ ਦੇ ਉੱਪਰ ਅਸੀਂ ਜਿਹੜਾ ਨਕੇਲ ਕਸਾਂਗੇ ਔਰ ਇਹਨਾਂ ਦੇ ਪਰਦੇ ਫਾਸ਼ ਕਰਾਂਗੇ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਗੁੰਮਰਾਹ ਕਰਕੇ ਇਹਨਾਂ ਨੇ ਠੱਗਿਆ ਔਰ ਉਹਨਾਂ ਨੂੰ ਜਿਹੜਾ ਡਰਾਉਣ ਦਾ, ਧਮਕਾਉਣ ਦਾ, ਧਮਕੀਆਂ ਦੇਣ ਦਾ ਕੰਮ ਕੀਤਾ, ਉਹਨਾਂ ਨੂੰ ਚੁੱਪ ਕਰਾਇਆ ਗਿਆ।
ਦੀਪਕ ਜੀ, ਜਿਵੇਂ ਤੁਸੀਂ ਦੋਸ਼ ਲਗਾਏ ਨੇ ਐਮਐਲਏ ਸਾਹਿਬ ਤੇ, ਮੈਨੂੰ ਧਮਕੀਆਂ ਜਾਨੋਂ ਮਾਰਨੀਆਂ ਜਾਂ ਆਡੀਓ ਦੀ ਗੱਲ ਕੀਤੀ, ਤੇ ਕੀ ਐਮਐਲਏ ਸਾਹਿਬ ਤੁਹਾਡੇ ਨਾਲ ਕੋਈ ਪੁਰਾਣੀ ਰੰਜਿਸ਼ ਰੱਖਦੇ ਨੇ? ਰੰਜਿਸ਼ ਕਿਉਂ ਰੱਖਦੇ ਨੇ? ਕੋਈ ਜਿਹੜੀ ਸੀਟ ਸੀ ਐਮਐਲਏ ਦੀ, ਉਹਦੇ ਕਰਕੇ ਕੋਈ ਰੰਜਿਸ਼ ਆ?
ਗੱਲ ਇਹ ਹੈ ਜੀ, ਜਿਵੇਂ ਪੁਰਾਣੇ ਲੋਕ ਗੱਲਾਂ ਕਰਦੇ ਐ ਕਿ ਜਦੋਂ ਫਸਲ ਨੂੰ ਬੀਜਣ ਤੋਂ ਲੈ ਕੇ ਪਾਲ ਪੋਸ ਕੇ ਵੱਡਾ ਕਰਨ ਤੱਕ ਸਾਰਾ ਕੰਮ ਕੋਈ ਕਰਦਾ ਹੈ ਤੇ ਵੱਢ ਕੇ ਕੋਈ ਲੈ ਜਾਵੇ, ਤਾਂ ਅਸਲ ਦਰਦ ਕਿਹਨੂੰ ਹੋਊਗਾ? ਅਸਲ ਦਰਦ ਹੋਏਗਾ ਉਸ ਕਿਸਾਨ ਨੂੰ ਜਿਹਨੇ ਪੁੱਤਾਂ ਦੀ ਤਰ੍ਹਾਂ ਉਸ ਫਸਲ ਨੂੰ ਬੀਜਿਆ। ਇਹ ਬਾਹਰੋਂ ਆ ਕੇ ਫਸਲ ਵੱਢ ਕੇ ਉਹ ਗਏ, ਇਹਨਾਂ ਨੂੰ ਕੀ ਦਰਦ ਹੋਣਾ? ਇਹ ਨਾਲੇ ਆਪਦੇ ਨਾਲ ਨਾਲ ਦੂਜੇ ਲੋਕਾਂ ਦੇ ਇਹ ਨਹੀਂ ਸੋਚਦੇ ਕਿ ਜਿਹੜੇ ਵਰਕਰ ਨੇ, ਇਹ ਨਹੀਂ ਸੋਚਦੇ ਨੇ ਵਲੰਟੀਅਰ ਨੇ। ਇਹਨਾਂ ਨੇ ਆਪਣੇ ਸਗੇ ਭਰਾ ਮੱਲ ਸਿੰਘ ਨੂੰ ਤੱਕ ਨਹੀਂ ਬਖਸ਼ਿਆ। ਕੀ ਆਰੋਪ ਲਗਾਏ ਨੇ ਕਿ ਮੋਟਰ ਚੋਰੀ ਕੀਤੀ। ਖੁਦ ਇਹਨਾਂ ਨੇ ਇਹਨਾਂ ਨੇ ਖੁਦ, ਇਹਨਾਂ ਦਾ ਭਰਾ ਸੀ ਸਾਹਮਣੇ ਨਜ਼ਰ ਉਹਦਾ ਵੀਡੀਓ ਦੇ ਵਿੱਚ ਕਿ ਮੋਟਰ ਅੰਦਰੋਂ ਕੱਢ ਰਹੇ ਹੈ, ਉਹੀ ਮੋਟਰ ਦਾ ਆਰੋਪ ਆਪਦੇ ਭਰਾ ਤੇ ਲਗਾ ਕੇ ਉਹਨਾਂ ਨੂੰ ਅੰਦਰ ਦਾ ਰਸਤਾ ਦਿਖਾਇਆ, ਉਹਨਾਂ ਨੂੰ ਜੇਲ੍ਹ ਪਹੁੰਚਾਇਆ। ਐਸਾ ਭਰਾ ਵੀ ਕੋਈ ਹੋ ਸਕਦਾ ਜਿਹੜਾ ਆਪਣੇ ਸਗਿਆਂ ਦਾ ਨਹੀਂ ਹੋਇਆ? ਰੰਜਿਸ਼ ਕਿਸ ਗੱਲ ਦੀ ਹੈ? ਸਿਰਫ ਇਹ ਹੈ ਕਿ ਮੇਰੇ ਤੋਂ ਵੱਡਾ ਮੈਂ, ਮੈਂ, ਹਾਏ ਮੈਂ, ਸਿਰਫ ਇੱਕ ਇੱਕ ਹੰਕਾਰ। ਤਾਂ ਹੰਕਾਰ ਤਾਂ ਮੈਂ ਕਿਹਾ ਵੱਡੇ ਵੱਡੇ ਲੋਕਾਂ ਦਾ ਨਹੀਂ ਰਿਹਾ, ਵੱਡੇ ਵੱਡੇ ਲੋਕਾਂ ਨੂੰ ਲੱਗ ਕੇ ਲੋਕਾਂ ਨੇ ਹੱਥਾਂ ਥੱਲੇ ਮਾਰਿਆ, ਤਾਂ ਇਹ ਵੱਡੀ ਕੀ ਚੀਜ਼ ਹੈ?
ਜੀ। ਜੀ। ਦੇਖੋ, ਦੀਪਕ ਸ਼ਰਮਾ ਨੇ ਐਮਐਲਏ ਫੌਜੇ ਸਰਾਰੀ ਤੇ ਵੱਡੇ ਦੋਸ਼ ਲਗਾਏ ਨੇ। ਦੋਸ਼ ਇਹ ਵੀ ਲਗਾਏ ਨੇ ਵੀ ਜਿਹੜੇ ਇੱਥੇ ਪੁਲਿਸ ਅਧਿਕਾਰੀ ਸੀ, ਜਿਹੜੇ ਇੱਥੇ ਚੰਗਾ ਕੰਮ ਕਰਨਾ ਚਾਹੁੰਦੇ ਸੀ, ਗੁਰੂ ਹਰਸਹਾਏ ਦੇ ਵਿੱਚੋਂ ਚਿੱਟੇ ਤੇ ਨਕੇਲ ਕੱਸਣੀ ਚਾਹੁੰਦੇ ਸੀ, ਉਹਨਾਂ ਦੀ ਵੀ ਬਦਲੀ ਕਰਵਾ ਦਿੱਤੀ ਗਈ। ਤੇ ਜਿਹੜੇ ਹੁਣ ਐਸਡੀਐਮ ਵਰਗੇ ਅਧਿਕਾਰੀ ਨੇ, ਜਿਨ੍ਹਾਂ ਨੇ ਇੱਥੇ ਪ੍ਰਸ਼ਾਸਨ ਨੂੰ ਸਾਂਭਣਾ, ਪ੍ਰਸ਼ਾਸਨ ਤੇ ਉਹਨਾਂ ਨੇ ਕੰਟਰੋਲ ਕਰਨਾ, ਤੇ ਉਹਨਾਂ ਨੂੰ ਵੀ ਹੁਣ ਇੱਥੋਂ ਬਦਲਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਕਈ ਤਰ੍ਹਾਂ ਦੇ ਤਮਾਮ ਸਵਾਲ ਨੇ। ਦਰਸ਼ਕੋ, ਤੁਸੀਂ ਆਪਣਾ ਕਮੈਂਟ ਵਿਚਾਰ ਲਾਜ਼ਮੀ ਰੱਖਿਓ ਵੀ ਜਿਹੜੇ ਫੌਜਾ ਸਿੰਘ ਸਰਾਰੀ ਨੇ, ਉਹ ਇਲਾਕੇ ਦੇ ਵਿੱਚ ਜਿਹੜੇ ਅਗਾਂਹ ਵਧੂ ਕੰਮ ਹੋ ਰਹੇ ਨੇ ਉਹਨਾਂ ਨੂੰ ਰੋਕਣਾ ਚਾਹੁੰਦੇ ਨੇ, ਉਹਨਾਂ ਨੂੰ ਬੰਦ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਠੱਪ ਕਰਨਾ ਚਾਹੁੰਦੇ ਨੇ। ਹਾਂਜੀ,
ਮੈਂ ਨਾ ਇੱਕ ਸਵਾਲ ਹੋਰ ਕਰਨਾ ਚਾਹੁੰਦਾ ਇਸ ਐਮਐਲਏ ਤੋਂ, ਜੇ ਉਹ ਦੇਖ ਰਿਹਾ ਤਾਂ ਆਪਦਾ ਜਵਾਬ ਜ਼ਰੂਰ ਦੇਵੇ।
ਜੀ ਜੀ।
ਇਹਨਾਂ ਕੋਲ ਹੋਰ ਕੋਈ ਰਸਤਾ ਨਹੀਂ ਬਚਿਆ ਤਾਂ ਮੈਨੂੰ ਫੋਨ ਕਰਾਉਣ ਦੇ ਨਾਲ ਨਾਲ, ਧਮਕੀਆਂ ਦਿਵਾਉਣ ਦੇ ਨਾਲ ਨਾਲ, ਜਿਹੜਾ ਰਾਏ ਸਿੱਖ ਭਾਈਚਾਰਾ ਹੈ ਜਾਂ ਜਿਹੜਾ ਸਮਾਜ ਹੈ, ਉਹਦੇ ਵਿੱਚ ਕੀ ਗੱਲ ਫੈਲਾ ਰਹੇ ਹੈ ਕਿ ਮੈਂ ਬਹੁਤ ਸ਼ਰੀਫ ਸੀ, ਮੈਂ ਬਹੁਤ ਇਮਾਨਦਾਰ ਸੀ, ਵੱਡੀਆਂ ਵੱਡੀਆਂ ਲੋਕਾਂ ਦੇ ਵਿੱਚ ਗੱਲਾਂ ਕਰਕੇ ਸੱਚਾ ਬਣਨ ਦੀ ਜਿਹੜੀ ਕੋਸ਼ਿਸ਼ ਕਰ ਰਿਹਾ।
ਹੂੰ ਹੂੰ ਜੀ ਹੂੰ ਹੂੰ
ਤਾਂ ਮੈਂ ਦੋਸਤੋ ਇੱਕ ਗੱਲ ਦੱਸਣਾ ਚਾਹੁੰਦਾ,
ਜੀ।
ਅੱਜ ਵੀ ਜਿਹੜੇ ਬਾਰਡਰ ਦੇ ਉੱਪਰ ਜਿੰਨੇ ਵੀਰ ਭਰਾ ਭੈਣ ਰਹਿ ਰਹੇ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ ਤੁਸੀਂ ਸਾਰੇ ਮੇਰੇ ਬੜੇ ਹੀ ਸਤਿਕਾਰਯੋਗ ਵੀਰ ਭਰਾ ਹੋ।
ਹੂੰ
ਦੇਖੋ, ਐਸੇ ਕਰਿੰਦੇ, ਐਸੇ ਘਟੀਆ ਸੋਚ ਦੇ ਲੋਕ ਜਿਹੜੇ ਐ, ਇਹ ਇਹੀ ਗੱਲ ਦਾ ਤਾਂ ਫਾਇਦਾ ਚੱਕਦੇ ਐ ਕਿ ਸਾਡੇ ਸਮਾਜ ਦੀਆਂ ਵੋਟ ਜਿਹੜੀ ਹੈ, ਵੋਟ ਬੈਂਕ ਬਹੁਤ ਜ਼ਿਆਦਾ ਹੈ, ਸੋ ਸਾਡਾ ਸਮਾਜ ਨੂੰ ਕਿਸੇ ਨਾ ਕਿਸੇ ਤਰੀਕੇ ਗੁੰਮਰਾਹ ਕਰਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਆਪਦੇ ਪੱਖ ਦੇ ਵਿੱਚ ਖੜਾ ਕਰਕੇ ਝੂਠ ਝੂਠ ਦੀ ਬੁਨਿਆਦ ਦੇ ਉੱਪਰ ਆਪਦੇ ਆਪ ਨੂੰ ਖੜਾ ਰੱਖ ਕੇ ਕਿ ਫਲਾਣੇ ਬੰਦੇ ਐਦਾਂ, ਫਲਾਣੇ ਬੰਦੇ ਐਦਾਂ, ਮੇਰਾ ਸਮਾਜ ਫਿਰ ਮੇਰੇ ਨਾਲ ਖੜ ਜਾਏਗਾ।
ਜੀ।
ਮੈਂ ਕਹਿੰਦਾ ਜੀ, ਜਿਹੜੀ ਕਣਕ ਖਾਧੀ ਹੈ, ਕੀ ਉਹ ਤੁਹਾਡੀ ਕਣਕ ਨਹੀਂ?
ਹੂੰ
ਜਿਹੜੇ ਕੋਠਿਆਂ ਦੇ ਪੈਸਿਆਂ ਚੋਂ ਹਿੱਸੇ ਲੈ ਰਿਹਾ, ਕੀ ਤੁਹਾਨੂੰ ਕੋਠੇ ਉਹ ਨਹੀਂ ਮਿਲਦੇ? ਜਿਹੜੇ ਫਲੱਸ਼ਾਂ ਦੇ ਪੈਸੇ ਆਪਾਂ ਨੂੰ ਵੀਹ ਵੀਹ ਹਜ਼ਾਰ ਆ ਰਿਹਾ, ਉਹਦੇ ਵਿੱਚੋਂ ਇਹ ਪੈਸੇ ਲੈ ਰਿਹਾ, ਕੀ ਉਹ ਤੁਹਾਡੇ ਪੈਸੇ ਨਹੀਂ ਗੇ? ਜੇ ਪਿੰਡਾਂ ਦੇ ਵਿੱਚ ਕੋਈ ਚੰਗਾ ਕੰਮ ਹੋਏਗਾ, ਮੁਹੱਲਾ ਕਲੀਨਿਕ ਆਏਗਾ, ਕੋਈ ਸੁਵਿਧਾ ਸੈਂਟਰ ਖੁੱਲੇਗਾ, ਜਾਂ ਕੋਈ ਪਸ਼ੂ ਪਾਲਣ ਵਾਸਤੇ ਕੋਈ ਆਪਾਂ ਨੂੰ ਹਸਪਤਾਲ ਮਿਲੇਗਾ, ਜਾਂ ਯੂਨੀਵਰਸਿਟੀ ਜਾਂ ਕਾਲਜ ਮਿਲੇਗਾ, ਕੀ ਇਹ ਆਪਣਾ ਆਪਦਾ ਹੱਕ ਹੈ ਨਹੀਂ? ਤੁਸੀਂ ਦੱਸੋ, ਇਸ ਗੱਲ ਨੂੰ ਤੁਸੀਂ ਨਿਆਂ ਕਰੋ ਕਿ ਕੀ ਤੁਹਾਡੇ ਵਾਰ ਵਾਸਤੇ ਕੁਝ ਵੀ ਇਹਨੇ ਸਵਾਰਿਆ? ਕੀ ਬਾਰਡਰ ਲਈ ਕੋਈ ਭਾਈਚਾਰੇ ਵਾਸਤੇ ਇਹਨੇ ਕੁਝ ਵੀ ਸਵਾਰਿਆ? ਇਹ ਸਿਰਫ ਲੋਕਾਂ ਨੂੰ ਹੁਣ ਗੁੰਮਰਾਹ ਕਰ ਰਿਹਾ। ਮੈਨੂੰ ਪਿੱਛੇ ਸੁਣਨ ਦੇ ਵਿੱਚ ਆਇਆ ਕਿ ਰਾਏ ਸਿੱਖ ਭਾਈਚਾਰੇ ਜਿਹੜੇ ਪਿੰਡਾਂ 'ਚ ਜਾਂਦਾ ਹੈ, ਦੇਖੋ ਜੀ ਆਪਣੇ ਉਲਟ ਹੈ, ਮੈਂ ਇੱਕ ਗਰੀਬ ਆਦਮੀ ਆ, ਮੈਂ ਏਦਾਂ, ਮੈਂ ਓਦਾਂ, ਹਨਾ, ਲੋਕਾਂ ਨੂੰ ਫਿਰ ਗੁੰਮਰਾਹ ਕਰਨ ਲੱਗਿਆ ਵੀ ਕਿਸੇ ਤਰੀਕੇ ਭਾਈਚਾਰੇ ਨੂੰ ਆਪਣੇ ਨਾਲ ਲੈ ਕੇ ਸ਼ਰਮਾ ਜੀ ਦੇ ਉਲਟ ਕਰ ਦਾਂਗਾ।
ਜੀ
ਮੈਂ ਕਹਿੰਦਾ ਦੋਸਤੋ, ਦੀਪਕ ਸ਼ਰਮਾ, ਤੁਸੀਂ ਸਾਰੇ ਜਿਹੜੇ ਆ, ਤੁਸੀਂ ਮੇਰੇ ਭਰਾ ਹੋ, ਮਾਮੇ, ਚਾਚੇ, ਤਾਏ, ਫੁੱਫੜ, ਜੋ ਵੀ ਕੁਝ ਹੈ, ਸਾਰੀਆਂ ਰਿਸ਼ਤੇਦਾਰੀਆਂ, ਸਾਰਾ ਪਰਿਵਾਰ, ਤੁਸੀਂ ਸਾਰੇ ਮੇਰੇ ਲੋਕ ਹੋ, ਕਿਉਂਕਿ ਮੇਰਾ ਹਲਕਾ ਇੱਕ ਮੇਰਾ ਪਰਿਵਾਰ ਹੈ। ਜੇ ਮੈਂ ਗੱਲ ਕਰਾਂ ਵੋਟ ਦੀ ਤਾਂ ਮੇਰੀ ਵੋਟ ਬੈਂਕ ਕੀ ਹੈ? ਇੱਕ ਮੈਂ ਸ਼ਰਮਾ ਦੀ ਬ੍ਰਾਹਮਣ ਦੀ ਵੋਟ ਬੈਂਕ ਕਹਾਂਗਾ ਕਿ ਵੱਧ ਤੋਂ ਵੱਧ ਦੋ ਹਜ਼ਾਰ ਵੋਟ ਹੋਊਗੀ, ਪਰ ਤੁਹਾਡੇ ਕਰਕੇ ਤਾਂ ਦੀਪਕ ਸ਼ਰਮਾ ਹੈਗਾ। ਜੇ ਇਹ ਗੱਲ ਨੂੰ ਲੈ ਕੇ ਚੱਲੇਗਾ ਵੀ ਆਪਣੇ ਭਾਈਚਾਰੇ ਦੇ ਵਿੱਚ ਇਹ ਮੈਸੇਜ ਪਹੁੰਚਾਏਗਾ ਤਾਂ ਕਿੱਡੀ ਸ਼ਰਮ ਵਾਲੀ ਗੱਲ ਹੈ ਇਹ ਕਿ ਮੈਨੂੰ ਇੱਕ ਗੱਲ ਦਾ ਇਹ ਵੀ ਜਵਾਬ ਦੇ ਦੇਵੇ, ਇਹਦਾ ਜਿਹੜਾ ਸਗਾ ਭਰਾ ਹੈ ਮੱਲ ਸਿੰਘ, ਉਸ ਬੰਦੇ ਤੋਂ ਪੱਤਰਕਾਰ ਜਾਂ ਉਹ ਸਵਾਲ ਪੁੱਛਣ, ਸਹੀ ਜਵਾਬ ਤਾਂ ਉਹਨਾਂ ਨੇ ਤੁਹਾਨੂੰ ਦੇ ਦੇਣਾ ਫਿਰ ਜਿਹੜੇ ਜਿਹੜੇ ਲੋਕਾਂ ਦੇ ਉੱਪਰ ਤੂੰ ਅਤਿਆਚਾਰ ਕੀਤਾ, ਜਿਨ੍ਹਾਂ ਨੂੰ ਤੂੰ ਦੋਸ਼ ਪੂਰੇ ਐਨ ਘੜਤ ਕਰਕੇ, ਘੜਤ ਕਹਾਣੀਆਂ ਬਣਾ ਕੇ, ਝੂਠ ਔਰ ਫਰੇਬ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਇਲੀਗਲ ਵੇ ਦੇ ਨਾਲ ਐਫ ਆਈ ਆਰ ਕਰਕੇ ਉਹਨਾਂ ਅੰਦਰ ਕਰਾਉਣ ਦਾ ਕੰਮ ਕੀਤਾ, ਤੂੰ ਇਹਦਾ ਜਵਾਬ ਦੇ ਦੇ।
ਜੀ।
ਮੈਂ ਭਾਈਚਾਰੇ ਨੂੰ ਇਹ ਗੱਲ ਕਹਿਣਾ ਚਾਹੁੰਦਾ, ਤੁਸੀਂ ਸਾਰੇ ਬਹੁਤ ਅੱਛੇ ਇਨਸਾਨ ਹੋ, ਬਹੁਤ ਵਧੀਆ ਔਰ ਨੇਕ ਇਨਸਾਨ ਹੋ। ਜੇਕਰ ਕੋਈ ਮਿਸਾਲ ਬਣਦਾ ਹੈ ਤਾਂ ਤੁਹਾਡੀ ਇੱਕ ਮਿਸਾਲ ਬਣਦੀ ਹੈ, ਕਿਉਂਕਿ ਬਾਰਡਰ ਦੇ ਵਿੱਚ ਜੇ ਕੋਈ ਖਤਰਾ ਹੈਗਾ ਤਾਂ ਸਭ ਤੋਂ ਜ਼ਿਆਦਾ ਉਹ ਬਾਰਡਰ ਲਾਈਨ ਦੇ ਉੱਪਰ ਹੈ। ਆ ਤੁਸੀਂ ਸਾਰੇ ਉੱਥੇ ਬੈਠੇ ਹੋ, ਸਭ ਤੋਂ ਪਹਿਲੇ ਰਖਵਾਲੇ ਤਾਂ ਤੁਸੀਂ ਸਾਡੇ ਹੈਗੇ ਉੱਥੇ ਤਾਂ ਉਹਨਾਂ ਦੇ ਉੱਪਰ ਹੀ ਇਹ ਅਤਿਆਚਾਰ ਕਰਨ ਦੀ ਕੋਸ਼ਿਸ਼ ਕਰਦਾ।
ਜੀ।
ਲੈ ਮੈਂ ਕਹਿੰਦਾ ਸਿੰਗਲ ਡਿਵੈਲਪਮੈਂਟ ਵਾਸਤੇ ਕੁਛ ਨਹੀਂ ਕੀਤਾ ਹੋਵੇ ਤਾਂ ਮੈਨੂੰ ਇਹ ਦੱਸ ਦੇਵੇ, ਵਿਧਾਨ ਸਭਾ ਦੇ ਵਿੱਚ ਕੋਈ ਮੁੱਦੇ 'ਚ ਆਪਣੇ ਬਾਰਡਰ ਲਈ ਇਹਨੇ ਕੋਈ ਚੰਗਾ ਕੰਮ ਕੀਤਾ ਹੋਵੇ ਤਾਂ ਉਹ ਦੱਸ ਦੇਵੇ ਮੈਨੂੰ।
ਜੀ।
ਇਹ ਗੱਲਾਂ ਕਰਦਾ ਵੱਡੀਆਂ ਵੱਡੀਆਂ, ਪਹਿਲਾਂ ਇਹਨੂੰ ਇਹ ਪੁੱਛੋ ਵੀ ਤੇਰੀ ਦੇਣ ਕੀ ਹੈ ਹਲਕੇ ਨੂੰ? ਅੱਜ ਤੱਕ ਕੋਈ ਡਿਵੈਲਪਮੈਂਟ ਦਾ, ਕੋਈ ਪਿੰਡ ਦੇ ਵਿੱਚ ਕੋਈ ਚੰਗਾ ਕੰਮ ਕੀ ਕੀਤਾ? ਕੀਤਾ ਕੀ ਆਪਾਂ? ਸਿਰਫ ਆਪਣੀਆਂ ਕੋਠੀਆਂ ਪਾ ਲੀਆਂ, ਗੱਡੀਆਂ ਲੈ ਲੀਆਂ, ਘਰ ਖਰੀਦ ਲਏ, ਆਪਦੇ ਖਜ਼ਾਨੇ ਭਰ ਲਏ ਔਰ ਲੋਕਾਂ ਨੂੰ ਗੁੰਮਰਾਹ ਕਰਕੇ ਪੈਸੇ ਠੱਗ ਲਏ। ਆ ਤਿੰਨ ਚਾਰ ਦਿਨ ਪਹਿਲਾਂ ਇੱਕ ਹੋਰ ਮਸਲਾ ਆਇਆ ਜੀ, ਚਿੱਟੇ ਦੇ ਮਸਲੇ ਚੋਂ ਕੋਈ ਔਰਤ ਜਿਹੜੀ ਆ ਪਕੜ ਕੇ ਲਿਆਂਦੀ ਗਈ ਉਹ ਰੇਲਵੇ ਬਸਤੀ ਤੋਂ ਬਿਲੋਂਗ ਕਰਦੀ ਹੈ ਹੀਰੋਇਨ ਜਿਹੜੀ ਹੈ ਕਰੀਬਨ ਦੋ ਕੇ ਢਾਈ ਕਿਲੋ ਹੀਰੋਇਨ ਸੀਗੀ, ਉਹਨੂੰ ਸਿਰਫ ਇਹਨਾਂ ਨੇ ਗ੍ਰਾਮਾਂ 'ਚ ਕਰਤਾ, ਕਿਲੋਗ੍ਰਾਮ ਨੂੰ ਗ੍ਰਾਮਾਂ 'ਚ ਕਰਤਾ ਔਰ ਉਹਦੇ ਨਾਲ ਸੌਦਾ ਕਰਕੇ ਤੇਰਾਂ ਲੱਖ ਤੇ ਸੱਤ ਲੱਖ ਰੁਪਏ ਦੀ ਸੌਦਾਗਰੀ ਕੀਤੀ ਇਹਨਾਂ ਨੇ, ਜੋ ਸੁਣਨ 'ਚ ਆਉਂਦਾ ਪਿਆ।
ਜੀ, ਜੀ। ਹੈਰੋਇਨ ਕਿਲੋ ਸੀ?
ਹੈਰੋਇਨ ਕਿਲੋਆਂ 'ਚ ਸੀ ਦੱਸਿਆ ਗ੍ਰਾਮਾਂ 'ਚ ਗਿਆ।
ਜੀ,
ਮੈਂ ਮਾਨ ਮਾਨਯੋਗ ਸੀਐਮ ਸਾਹਿਬ ਨੂੰ ਗੱਲ ਕਰਨਾ ਚਾਹੁੰਦਾ ਕਿ ਗੁਰੂ ਹਰਸਹਾਇ ਹਲਕੇ ਦੇ ਵਿੱਚ ਜਿੰਨੇ ਵੀ ਐਸੇ ਵੱਡੇ ਵੱਡੇ ਤਸਕਰ ਨੇ, ਕਿਰਪਾ ਕਰਕੇ ਜੇ ਪ੍ਰਸ਼ਾਸਨ ਨੂੰ ਇਹ ਗੱਲ ਕਹਿ ਕੇ ਕਿ ਇਹਨਾਂ ਸਾਰਿਆਂ ਨੂੰ ਚੱਕ ਕੇ ਸਾਡੇ ਕੋਲ ਲਿਆਓ, ਜੇ ਲਿਆ ਕੇ ਤੇ ਇਹਨਾਂ ਤੋਂ ਇਹ ਪੁੱਛਿਓ, ਤੁਹਾਨੂੰ ਆਪ ਇਹੀ ਗਵਾਹੀ ਦੇ ਦੇਣਗੇ ਕਿ ਹਰ ਵਾਰ ਬਚਦੇ ਕਿਵੇਂ ਆ, ਆਖਰ ਕਿਹੜੀਆਂ ਮਜਬੂਰੀਆਂ ਨੇ ਕਿ ਇਹਨਾਂ ਨੂੰ ਇਹ ਕੰਮ ਕਰਨੇ ਪੈ ਰਹੇ।
ਜੀ,
ਤੁਹਾਨੂੰ ਆਪ ਦੱਸ ਦੇਣਗੇ ਕਿ ਐਮਐਲਏ ਨਾਲ ਕੀ ਕਰਦਾ, ਕਿਵੇਂ ਸੌਦੇਬਾਜ਼ੀਆਂ ਕਰਦਾ, ਕਿਵੇਂ ਇਹਨਾਂ ਦੇ ਨਾਲ ਦੇ ਜਿਹੜੇ ਕਰਿੰਦੇ ਰਹਿੰਦੇ ਆ, ਕਿਵੇਂ ਇਹਨਾਂ ਨੂੰ ਲਿਆ ਲਿਆ ਕੇ ਇਹਨਾਂ ਨੂੰ ਜੇਬਾਂ ਭਰ ਰਹੇ ਹੋ, ਕਿਵੇਂ ਛੜੀ ਜਾਂਦੇ ਨੇ। ਐਡੇ ਵੱਡੇ ਤਸਕਰ ਹੋਣ, ਅੱਜ ਲੈ ਕੇ ਆਏ ਤੇ ਸ਼ਾਮੋ ਸ਼ਾਮ ਬਾਹਰ, ਕਿਵੇਂ ਹੋ ਸਕਦਾ ਜੀ? ਪੋਸੀਬਲ ਹੀ ਨਹੀਂ ਹੈ ਕਿ ਜ਼ਰੂਰਤ ਹੈ ਕਿਸੇ ਦੀ ਕਿ ਕੋਈ ਚਿੱਟਾ ਵੇਚ ਜੇ।
ਜੀ ਤੁਸੀਂ ਕਹਿ ਰਹੇ ਹੋ ਵੀ ਐਮਐਲਏ ਸਾਹਿਬ ਦੀ ਮਿਲੀ ਭੁਗਤ ਹੈ, ਇਸ
ਮਿਲੀ ਭੁਗਤ ਹੈ, ਸ਼ਰੇਆਮ ਮਿਲੀ ਭੁਗਤ ਹੈ। ਲੈ ਮੈਂ ਐਮਐਲਏ ਨੂੰ ਚੈਲੰਜ ਕਰਦਾ, ਆ ਜਾਵੇ ਜਿੱਥੇ ਆਉਣਾ। ਇਹ ਸਾਰਾ ਮਿਲੀ ਭੁਗਤ ਨਾਲ ਕੰਮ ਹੋ ਰਿਹਾ। ਜਿੰਨੇ ਵੀ ਤਸਕਰ ਹੈ ਉਹਨਾਂ ਸਾਰਿਆਂ ਨੂੰ ਇਕੱਠਾ ਕਰੋ ਮਾਨ ਸਾਹਿਬ ਡਿਊਟੀ ਲਾਉਣ ਕੇ ਸਾਰੇ ਤਸਕਰਾਂ ਨੂੰ ਇਕੱਠਾ ਕਰਕੇ ਪ੍ਰਸ਼ਾਸਨ ਲੈ ਕੇ ਆਵੇ ਔਰ ਪ੍ਰਸ਼ਾਸਨ ਅੱਗੇ ਖੁਦ ਨਾ ਇਹ ਗਵਾਹ ਬਣੇ ਤਾਂ ਮੈਨੂੰ ਤੁਸੀਂ ਕਿਹੋ ਜੀ।
ਜੀ,
ਐਵੇਂ ਕਿਵੇਂ ਵੇਚ ਜਾਣਗੇ? ਉਹਨਾਂ ਨੂੰ ਸੁਧਾਰਨ ਵਾਸਤੇ ਇਹਨੇ ਨਹੀਂ ਕਿਹਾ ਕਿ ਤੁਸੀਂ ਸੁਧਰ ਕੇ ਕੋਈ ਕੰਮ ਕਰੋ ਨਾ, ਉਹਨਾਂ ਨੇ ਇਹ ਨਹੀਂ ਕਿਹਾ ਕੋਈ ਆਪਣਾ ਰਸਤਾ ਬਦਲੋ ਨਾ, ਉਲਟਾ ਇਹ ਕਹਿ ਰਿਹਾ ਆਓ, ਔਰ ਪੁਲਿਸ ਨੂੰ ਇਹ ਕਹਿ ਰਿਹਾ ਵੀ ਹਾਂ ਇਹ ਇਦਾਂ ਕਰਕੇ ਆਹ ਡੀਲਾਂ ਕਰਦੇ ਆ, ਮੈਂ ਤੈਨੂੰ ਮੌਕੇ ਤੇ ਦੱਸਾਂਗਾ, ਮੌਕੇ ਤੇ ਫੜ ਕੇ ਤੇ ਸੌਦਾ ਕਰਾ ਲਓ। ਤਾਂ ਯਾਰ ਤੁਸੀਂ ਕੰਮ ਕਿਹੜੇ ਲੱਗੇ ਹੋ? ਮੈਂ ਕਹਿੰਦਾ ਇੱਕ ਹੀ ਐਸਐਚਓ ਨੂੰ ਇੱਕ ਹੀ ਐਸਐਚਓ ਨੂੰ ਬਾਰ-ਬਾਰ ਬਾਰ-ਬਾਰ ਗੁਰੂ ਹਰਸਹਾਇ ਲਿਆਉਂਦਾ ਮੇਨ ਮਤਲਬ ਕੀ ਹੈ? ਉਹ ਸਾਰੇ ਜਾਣਦੇ ਮੈਂ ਕਿੰਦੀ ਗੱਲ ਕਰ ਰਿਹਾ ਉਸ ਬੰਦੇ ਨੂੰ ਲਿਆ ਕੇ ਇੱਥੇ ਮੇਨ ਮਤਲਬ ਕੀ ਹੈ?
ਜੀ।
ਮੈਂ ਆਪਦੀ ਅੱਖੀਂ ਇਸ ਚੀਜ਼ ਦਾ ਗਵਾਹ ਹਾਂ ਕਿ ਕੀ ਕੁਝ ਥਾਣੇ ਚੱਲਦਾ ਰਿਹਾ, ਕੀ ਕੁਝ ਹੁੰਦਾ ਰਿਹਾ।
ਪਰ ਸ਼ਰਮਾ ਜੀ, ਆਮ ਆਦਮੀ ਪਾਰਟੀ ਦੇ ਸੀਐਮ ਭਗਵੰਤ ਮਾਨ ਤਾਂ ਇਹ ਕਹਿੰਦੇ ਨੇ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਤੇ ਉਹ ਫਿਰ ਯੁੱਧ ਖਤਮ ਕਿਵੇਂ ਹੋਊਗਾ ਜੇਕਰ ਐਮਐਲਏ ਸੈਟਿੰਗ ਕੀਤੀ ਜਾਂਦੇ ਨੇ?
ਮੈਂ ਤਾਂ ਇੱਕੋ ਗੱਲ ਕਹਿਣਾ ਜੀ, ਇੱਕ ਦੋ ਐਮਐਲਏ, ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕਰੀ ਹੈ ਵੀ ਜੇ ਐਮਐਲਏ ਕੋਈ ਮਾੜਾ ਕਰਦਾ, ਇੱਕਾ ਦੁੱਕਾ ਐਮਐਲਏ ਨੂੰ ਸੂਲੀ ਟੰਗੋ, ਇਹਨਾਂ ਨੂੰ ਬਾਹਰ ਕੱਢੋ, ਬਾਹਰ ਬਾਹਰ ਪਾਰਟੀ ਦਾ ਰਸਤਾ ਦਿਖਾਓ। ਆਖਰ ਐਸੇ ਘਟੀਆ ਲੋਕ ਕਿਉਂ ਪਾਰਟੀ 'ਚ ਰੱਖੇ ਆਪਾਂ, ਜਿਹੜੇ ਪਾਰਟੀ ਨੂੰ ਬਦਨਾਮ ਕਰਦੇ, ਸਰਕਾਰ ਨੂੰ ਬਦਨਾਮ ਕਰਦੇ ਆ? ਇਹਦੇ ਉੱਪਰ ਤਾਂ ਐਕਸ਼ਨ ਹੋਣਾ ਚਾਹੀਦਾ। ਇਸੇ ਕਰਕੇ ਅਸੀਂ ਕੱਲ ਇਕੱਠ ਕਰਨ ਜਾ ਰਹੇ ਹਾਂ, ਔਰ ਇਸੇ ਕਰਕੇ ਪਿੱਛੇ ਵੀ ਜਦੋਂ ਮੰਤਰੀ ਸੀ ਇਕੱਠ ਕੀਤਾ ਔਰ ਮੰਤਰੀ ਪਦ ਤੋਂ ਪਾਰਟੀ ਨੇ ਛੇ ਮਹੀਨੇ ਦਾ ਸਮਾਂ ਮੰਗਿਆ ਔਰ ਮੰਤਰੀ ਪਦ ਤੋਂ ਬਾਅਦ ਦਾ ਰਸਤਾ ਦਿਖਾਇਆ। ਸਾਨੂੰ ਇਹ ਪੂਰਨ ਭਰੋਸਾ ਹੈ, ਮੈਨੂੰ ਪੂਰਨ ਭਰੋਸਾ ਹੈ ਕਿ ਮਾਨ ਸਾਹਿਬ ਔਰ ਨਾਲ ਹੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਨਾਲ ਹੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਜਿਹੜੇ ਸੂਬੇ ਦੇ ਨੇ ਅਮਨ ਅਰੋੜਾ ਜੀ, ਕੋਈ ਸਟ੍ਰਿਕਟ ਐਕਸ਼ਨ ਇਹਨਾਂ ਉੱਪਰ ਲੈਣਗੇ ਔਰ ਕੋਈ ਮਤਾ ਪਾ ਕੇ, ਜਿਵੇਂ ਵੀ ਮਤਾ ਪੈਂਦਾ, ਦੇਖੋ ਰੂਲ ਐਂਡ ਰੈਗੂਲੇਸ਼ਨ ਮੈਨੂੰ ਬਹੁਤਾ ਨਹੀਂ ਪਤਾ, ਪਰ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਣਾ ਪਏਗਾ। ਚਾਹੇ ਦੀ ਇਹਨਾਂ ਨੂੰ ਬਾਹਰ ਕਰਕੇ ਤੁਸੀਂ ਵੈਸੇ ਕੋਈ ਹਲਕਾ ਇੰਚਾਰਜ ਲਾ ਦਿਓ, ਉਹ ਪਾਸ ਹੋ ਜਾਏਗਾ, ਪਰ ਇਹ ਐਮਐਲਏ ਆਉਣ ਵਾਲੇ ਦੋਵਾਂ ਸਾਲਾਂ ਦੇ ਵਿੱਚ ਗੁਰੂ ਸਾਹਿਬ ਦੇ ਵਿੱਚ ਵਰਕਰਾਂ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਗਾ।
ਦੇਖੋ ਮਿੱਤਰੋ, ਨਸ਼ੇ ਦੀ ਗੱਲ ਕੀਤੀ ਦੀਪਕ ਸ਼ਰਮਾ ਜੀ ਨੇ, ਤੇ ਆਮ ਆਦਮੀ ਪਾਰਟੀ ਨੇ ਵੀ ਨਸ਼ਿਆਂ ਵਿਰੁੱਧ ਯੁੱਧ ਚਲਾਇਆ ਜਿਹੜਾ, ਉਸ ਮੁਤਾਬਕ ਭਾਵੇਂ ਕੋਈ ਐਮਐਲਏ ਹੋਵੇ, ਭਾਵੇਂ ਗੁਰੂ ਹਰਸਹਾਏ ਇਲਾਕੇ ਦਾ ਐਮਐਲਏ ਹੋਵੇ, ਭਾਵੇਂ ਕਿਸੇ ਵੀ ਇਲਾਕੇ ਦਾ ਹੋਵੇ, ਕਿਸੇ ਨੂੰ ਵੀ ਇਹ ਕੋਈ ਅਧਿਕਾਰ ਨਹੀਂ ਵੀ ਉਹ ਸੈਟਿੰਗਾਂ ਕਰਕੇ ਚੱਲੇ ਜਾਂ ਜਿਹੜੇ ਐਸਐਚਓ ਨੇ ਜਾਂ ਅਫਸਰ ਨੇ ਉਹਨਾਂ ਦੀਆਂ ਤਬਦੀਲੀਆਂ ਕੀਤੀਆਂ ਜਾਣ ਸੈਟਿੰਗਾਂ ਕਰਕੇ, ਕਿਉਂਕਿ ਜਿਹੜਾ ਨਸ਼ਾ ਉਹਨੇ ਅੱਜ ਪੰਜਾਬ ਦੇ ਵਿੱਚ ਘਰ ਪੱਟ ਦਿੱਤੇ ਨੇ, ਘਰ ਉਜਾੜ ਕੇ ਰੱਖ ਦਿੱਤੇ ਨੇ, ਤੇ ਬਹੁਤ ਸਾਰੀਆਂ ਅਜਿਹੀਆਂ ਵੀਡੀਓ ਵੀ ਸਾਹਮਣੇ ਆਈਆਂ ਜਿਨ੍ਹਾਂ ਦੇ ਵਿੱਚ ਸ਼ਰੇਆਮ ਜਿਹੜਾ ਚਿੱਟਾ ਉਹ ਵਿਕਦਾ ਪਿਆ। ਜੇਕਰ ਚਿੱਟੇ ਨੂੰ ਬੰਦ ਕਰਨਾ ਤੇ ਆਮ ਆਦਮੀ ਪਾਰਟੀ ਨੂੰ ਜਿਹੜੇ ਉਹਨਾਂ ਦੇ ਵਿਧਾਇਕ ਜਾਂ ਐਮਐਲਏ ਉਹਨਾਂ ਤੇ ਵੀ ਨਕੇਲ ਕੱਸਣੀ ਪਊਗੀ, ਜਿਹੜੇ ਐਮਐਲਏ ਅਫਸਰਾਂ ਦੇ ਨਾਲ ਸੈਟਿੰਗ ਕਰਕੇ ਚੱਲਦੇ ਨੇ। ਸ਼ਰਮਾ ਜੀ, ਤੁਹਾਡਾ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਲਾਸਟ ਦੇ ਵਿੱਚ ਮੈਂ ਇੱਕ ਮਿੰਟ ਦੀ ਗੱਲ ਕਰਾਂਗਾ, ਗੱਲਾਂ ਤਾਂ ਬਹੁਤ ਨੇ ਮਨ 'ਚ, ਪਰ ਇੱਕ ਮਿੰਟ ਮੈਂ ਹੋਰ ਗੱਲ ਕਰਨਾ ਚਾਹੁੰਦਾ। ਦੇਖੋ, ਇੱਕ ਲੋਕਾਂ ਨੇ ਕੋਈ ਸੋਚ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਪੰਜਾਬ ਸੂਬੇ 'ਚ ਸਰਕਾਰ ਬਣਾਈ ਹੈ ਸੋਚ ਤੇ ਪਹਿਰਾ ਵੀ ਸਰਕਾਰ ਦੇ ਰਹੀ ਹੈ, ਦੀ ਕੋਈ ਗੱਲ ਨਹੀਂ, ਪਾਰਟੀ ਵੀ ਦੇ ਰਹੀ ਹੈ, ਪਰ ਮੈਂ ਪਾਰਟੀ ਨੇ ਪੁੱਛਣਾ ਚਾਹੁੰਦਾ, ਆਪਾਂ ਨੂੰ ਐਸੀ ਕਿਹੜੀ ਮਜਬੂਰੀ ਹੈ ਕਿ ਇਦਾਂ ਦੇ ਘਟੀਆ ਲੋਕਾਂ ਨੂੰ ਆਪਾਂ ਪਾਰਟੀ ਤੋਂ ਬਾਹਰ ਦਾ ਰਸਤਾ ਕਿਉਂ ਨਹੀਂ ਦਿਖਾ ਰਹੇ?
ਜੀ। ਜੀ
ਜਿਹੜੇ ਐਮਐਲਏ ਦੇ ਉੱਪਰ ਮੈਂ ਇਕੱਲਾ ਆਰੋਪ ਨਹੀਂ ਲਗਾ ਲਿਆ, ਤੁਸੀਂ ਸਰਵੇ ਕਰੋ ਪਿੰਡਾਂ ਦੇ ਵਿੱਚ ਵੀ, ਮੁਲਾਜ਼ਮਾਂ ਦੇ ਨਾਲ ਵੀ, ਹਰ ਜਗ੍ਹਾ ਤੁਸੀਂ ਸਰਵੇ ਕਰੋ, ਤੁਹਾਨੂੰ ਕੋਈ ਐਸਾ ਅਦਾਰਾ ਨਹੀਂ ਮਿਲੇਗਾ। ਮੈਂ ਕਹਿੰਨਾ ਚਾਹੇ ਡੀਐਸਪੀ ਤੋਂ, ਐਸਐਚਓ, ਐਸਡੀਐਮ, ਚਾਹੇ ਤਹਿਸੀਲ, ਤੁਸੀਂ ਕਿਹੜੇ ਮਰਜ਼ੀ ਅਦਾਰੇ 'ਚ ਚਲ ਜਾਓ, ਇੱਕ ਮੋਟਾ ਪੈਕੇਜ ਜਾਂਦਾ ਕਿ ਫਲਾਣਾ ਅਫਸਰ ਪੰਜ ਲੱਖ ਦੇ ਰਿਹਾ, ਫਲਾਣਾ ਅਫਸਰ ਤਿੰਨ ਲੱਖ ਦੇ ਰਿਹਾ, ਫਲਾਣਾ ਅਫਸਰ ਮਹੀਨੇ ਦਾ ਦੋ ਲੱਖ ਦੇ ਰਿਹਾ, ਫਲਾਣਾ ਅਫਸਰ ਇੱਕ ਲੱਖ ਦੇ ਰਿਹਾ।
ਜੀ। ਹੂੰ
ਮੈਂ ਕਹਿੰਦਾ ਵੀਹ ਤੋਂ ਪੱਚੀ ਲੱਖ ਰੁਪਏ ਇਹਨਾਂ ਨੂੰ ਇੱਕ ਮਹੀਨੇ ਦਾ ਲਮਸਮ। ਕਿਉਂ ਕਹਿ ਰਿਹਾ ਇਹ ਗੱਲ? ਮੈਂ ਕੋਈ ਏਦਾਂ ਗੱਲ ਨਹੀਂ ਕਰ ਰਿਹਾ, ਸਾਰੀ ਚੀਜ਼ਾਂ ਦੇ ਸਬੂਤ ਨੇ ਮੇਰੇ ਕੋਲ। ਜਦੋਂ ਵੀ ਕਹਿਣਗੇ ਐਮਐਲਏ, ਐਮਐਲਏ ਸਾਹਮਣੇ ਆਵੇ, ਮੈਂ ਹਰ ਗੱਲ ਪ੍ਰਤੱਖ ਕਰਾਂਗਾ ਵੀ ਤੁਸੀਂ ਫਲਾਣਾ ਬੰਦਾ ਕਿੰਨਾ ਦੇ ਰਿਹਾ, ਫਲਾਣਾ ਕਿੰਨਾ ਦੇ ਰਿਹਾ, ਫਲਾਣਾ ਕਿੰਨਾ ਦੇ ਰਿਹਾ। ਆਪਾਂ ਸੋਚਦੇ ਹਾਂ ਕਿ ਆਮ ਲੋਕਾਂ ਨੂੰ ਰਜਿਸਟਰੀ ਕਰਾਉਣ ਦਾ ਖਰਚਾ ਕਿਉਂ ਪੈ ਰਿਹਾ, ਆਪਾਂ ਸੋਚਦੇ ਹਾਂ ਥਾਣੇ ਜਾ ਕੇ ਅਗਲੇ ਪੈਸੇ ਕਿਉਂ ਲੈਂਦੇ ਆ। ਅਫਸਰ ਕਦੇ ਗਲਤ ਨਹੀਂ ਹੁੰਦਾ, ਅਫਸਰ ਨੂੰ ਗਲਤ ਬਣਾਇਆ ਜਾਂਦਾ ਹੈ। ਕਿਉਂ ਬਣਾਇਆ ਜਾਂਦਾ? ਇਹ ਕਹਿ ਕੇ ਵੀ ਜੇ ਤੈਨੂੰ ਮੈਂ ਲੈ ਆਉਂਗਾ ਗੁਰੂ ਸਾਹਿਬ, ਤੈਨੂੰ ਮੈਂ ਡੀਐਸਪੀ ਲਾ ਦਿਆਂਗਾ, ਤੈਨੂੰ ਮੈਂ ਐਸਐਚਓ ਲਾ ਦਿਆਂਗਾ, ਤੈਨੂੰ ਮੈਂ ਨਾਇਬ ਲਾ ਦੂੰਗਾ, ਤੈਨੂੰ ਤਹਿਸੀਲਦਾਰ ਲਾ ਦਿਆਂਗਾ, ਤੈਨੂੰ ਤਹਿਸੀਲਦਾਰ ਤੇ ਤੈਨੂੰ ਮੈਂ ਐਸਡੀਐਮ ਲਾ ਦਿਆਂਗਾ। ਇਹ ਸਾਰਿਆਂ ਨੂੰ ਇਹ ਕਹਿ ਕੇ ਬੁਲਾਇਆ ਜਾਂਦਾ ਹਲਕੇ 'ਚ ਕਿ ਭਾਈ ਮੈਨੂੰ ਮਹੀਨੇ ਦਾ ਇੰਨਾ ਚਾਹੀਦਾ।
ਹੂੰ
ਫਿਰ ਜਦੋਂ ਅਫਸਰ ਅੱਗੋਂ ਗੱਲ ਕਰਦੇ ਆ ਤਾਂ ਉਹਨਾਂ ਨੂੰ ਸਸਪੈਂਡ ਕਰਾ ਦਿੰਦਾ ਹੈ ਔਰ ਜਾਂ ਫਿਰ ਉਹਨਾਂ ਦੀ ਬਦਲੀ ਕਰ ਦਿੰਦੇ ਆ।
ਹੂੰ ਜੀ।
ਮੈਂ ਇਹਦੇ ਉੱਪਰ ਵੱਧ ਸਭ ਤੋਂ ਵੱਡੀ ਉਦਾਹਰਨ ਪੇਸ਼ ਕਰਾਂਗਾ ਡੀਐਸਪੀ ਅਤੁਲ ਸੋਨੀ ਦੀ।
ਜੀ।
ਅਤੁਲ ਸੋਨੀ ਸਾਹਿਬ ਦੇ ਤੁਸੀਂ ਕੋਲ ਜਾਇਓ, ਉਹਨਾਂ ਤੋਂ ਕਾਰਨ ਪੁੱਛ ਲਿਓ, ਤੁਹਾਨੂੰ ਜਵਾਬ ਮਿਲ ਜਾਏਗਾ।
ਹੂੰ
ਜਿਹੜੇ ਤਹਿਸੀਲਦਾਰ ਨੇ, ਗੁਰੂ ਹਰਸਹਾਇ ਸਾਰਾ ਉਹਨਾਂ ਨਾਲ ਖੜਿਆ, ਇੱਕ ਰੁਪਇਆ ਵੀ ਰਿਸ਼ਵਤ ਉਸ ਬੰਦੇ ਨੇ ਨਹੀਂ ਲਈ।
ਜੀ।
ਆਖਰ ਉਹ ਬੰਦਾ ਬਾਹਰ ਕਿਉਂ ਗਿਆ, ਕਿਉਂ ਉਹਨੂੰ ਸਸਪੈਂਡ ਕੀਤਾ ਗਿਆ?
ਹੂੰ
ਕੋਈ ਹੈ ਜਵਾਬ? ਮੈਂ ਕਿੰਨੇ ਇੱਥੋਂ ਕੰਮ ਕਰਾ ਕੇ ਭੇਜੇ ਆ ਉਹਨਾਂ ਦੇ, ਉਹਨਾਂ ਨੇ ਕਿਹਾ ਆਓ ਜੀ ਕੰਮ ਅਸੀਂ ਕਰਾਂਗੇ, ਪਰ ਗੱਲ ਇਹ ਵੀ ਇਹਨਾਂ ਦੀ ਜੇਬਾਂ ਗਰਮ ਨਹੀਂ ਕਰਦਾ ਸੀ, ਇਸ ਕਰਕੇ ਉਹਨਾਂ ਨੇ ਕਿਹਾ ਸਸਪੈਂਡ ਕਰ ਦਿਓ।
ਜੀ
ਜਿਹੜੇ ਚੰਗੇ ਬੰਦੇ ਆ ਉਹਨਾਂ ਨੂੰ ਹਟਾ ਦਿਓ ਤੇ ਜਿਹੜੇ ਪੱਕੇ ਬੰਦੇ ਆ ਉਹਨਾਂ ਨੂੰ ਬਾਰ-ਬਾਰ ਜਿੱਥੇ ਮਰਜ਼ੀ ਚਲੇ ਜਾਣ ਤਬਲੀਆਂ ਕਰਕੇ, ਫਿਰ ਵੀ ਇੱਥੇ ਲਿਆ ਕੇ ਇਹਨਾਂ ਤੋਂ ਕੰਮ ਲਓ। ਆਖਰ ਕੀ ਵਜ੍ਹਾ ਹੈ?
ਹੂੰ
ਗੁਰੂ ਹਰਸਹਾਇ ਥਾਣੇ ਦੇ ਵਿੱਚ ਮੈਂ ਕਿਹਾ ਵੀ ਗੁਰੂ ਹਰਸਹਾਇ ਤੁਸੀਂ ਪੂਰਾ ਲਾਈਵ ਚਲਾਓ, ਗੁਰੂ ਸਾਹਿਬ ਪੂਰਾ ਲਾਈਵ ਚਲਾਓ, ਥੱਲੇ ਕਮੈਂਟ ਮੰਗੋ ਕਿ ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ ਜਾਂ ਜਿਹੜੇ ਬੰਦੇ ਐਫ ਆਈ ਆਰ ਲੈ ਕੇ ਗਏ, ਜਿੰਨੀਆਂ ਚੋਰੀਆਂ ਆਈਆਂ, ਜਿੰਨੀਆਂ ਸ਼ਿਕਾਇਤਾਂ ਥਾਣੇ ਤੇ ਦਰਜ ਹੋਈਆਂ, ਹੁਣ ਤੱਕ ਤਿੰਨਾਂ ਸਾਲਾਂ 'ਚ ਕਿੰਨੀਆਂ ਦਰਖਾਸਤਾਂ ਦਾ ਨਿਪਟਾਰਾ ਹੋਇਆ, ਤੁਹਾਨੂੰ ਜਵਾਬ ਮਿਲ ਜਾਏਗਾ।
ਜੀ। ਜੀ।
ਕਿੰਨੀਆਂ ਰਜਿਸਟਰੀਆਂ ਹੋਈਆਂ ਜਿਹੜੀਆਂ ਬਿਨ ਪੈਸੇ ਦੇ ਹੋਈਆਂ, ਤੁਸੀਂ ਲੋਕਾਂ ਦੇ ਸਵਾਲ ਪੁੱਛ ਲਓ, ਤੁਹਾਨੂੰ ਜਵਾਬ ਮਿਲ ਜਾਏਗਾ। ਮੈਂ ਕਹਿੰਦਾ ਫੀਡਬੈਕ ਲਈ, ਪਬਲਿਕ ਫੀਡਬੈਕ ਵਾਸਤੇ ਹਰ ਅਦਾਰੇ ਦੇ ਬਾਹਰ ਇੱਕ ਬਾਕਸ ਲੱਗਣਾ ਚਾਹੀਦਾ ਜਿਹਨੂੰ ਕੰਪਲੇਂਟ ਬਾਕਸ ਕਹਿੰਦੇ।
ਜੀ।
ਆਪਣੀ ਆਪਣੀ ਕੰਪਲੇਂਟ ਬੰਦੇ ਪਾਉਣ ਤਾਂ ਮੈਂ ਕਹਿੰਦਾ ਤੁਹਾਨੂੰ ਤਿੰਨ ਸਾਲ ਦਾ ਸਾਰਾ ਰਿਕਾਰਡ ਜਿਹੜਾ ਮੰਗਦੇ ਹੋ ਉੱਤੇ ਲਿਖ ਦਿਓ ਕਿ ਜਦੋਂ ਤੋਂ ਸਰਕਾਰ ਬਣੀ ਬਾਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਸਾਰੀ ਕਹਾਣੀ ਜਿਹੜੀ ਹੈ, ਜਿਨ੍ਹਾਂ ਨਾਲ ਕੋਈ ਮਾੜਾ ਹੋਇਆ ਜਾਂ ਜਿਹੜੀ ਵੀ ਕੋਈ ਕੰਪਲੇਂਟ ਹੈਗੀ ਇਹਦੇ ਚ ਪਾਓ, ਤਾਂ ਮੈਂ ਕਹਿੰਦਾ ਉਹ ਬਾਕਸ ਇੱਕ ਦਿਨ 'ਚ ਹੀ ਭਰ ਜਾਏਗਾ।
ਜੀ। ਹੂੰ
ਤਾਂ ਤੁਹਾਨੂੰ ਆਪ ਨਜ਼ਰ ਆ ਜਾਊਗਾ ਕਿਹੜਾ ਚੰਗਾ ਕਿਹੜਾ ਗਲਤ ਹੈ। ਲੈ ਹੁਣੇ ਹੁਣ ਤੇ ਕਰ ਦਿਓ, ਹੁਣ ਤੋਂ ਸ਼ੁਰੂ ਕਰ ਦਿਓ, ਹੁਣ ਤੋਂ ਨਕੇਲ ਕੱਸ ਦਿਓ, ਫਿਰ ਵੀ ਇਹ ਬੰਦੇ ਨਾ ਬਣੇ ਤਾਂ ਕਿਹੋ।
ਹੂੰ ਜੀ।
ਪਰ ਗੱਲ ਇਹ ਹੈ ਵੀ ਆਪਾਂ ਕਰ ਨਹੀਂ ਰਹੇ, ਇਹ ਸਾਡੇ ਮਨ 'ਚ ਖਦਸ਼ਾ ਹੈ। ਆਖਰ ਕਿਹੜੀਆਂ ਮਜਬੂਰੀਆਂ ਜਿਹੜਾ ਆਪਾਂ ਚੁੱਪ ਹੋ ਕੇ ਬੈਠੇ ਹੋਏ ਆ। ਮੈਂ ਮਾਣਯੋਗ ਸੀਐਮ ਸਾਹਿਬ ਨੂੰ ਔਰ ਮਾਣਯੋਗ ਅਮਨ ਅਰੋੜਾ ਜੀ ਨੂੰ ਪੰਜਾਬ ਪ੍ਰਧਾਨ ਔਰ ਸਾਡੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਬੇਨਤੀ ਕਰਦਾ ਕਿ ਇਹ ਨਾ ਹੋਵੇ ਕਿ ਆਪਾਂ ਨੂੰ ਮੂੰਹ ਦੀ ਖਾਣੀ ਪਵੇ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਘਟੀਆ ਸੋਚ ਦੇ ਮਾਲਕਾਂ ਨੂੰ, ਰਿਸ਼ਵਤਖੋਰਾਂ ਨੂੰ, ਲੋਕਾਂ ਦੇ ਉੱਪਰ ਅਤਿਆਚਾਰ ਕਰਨ ਵਾਲਿਆਂ ਨੂੰ ਔਰ ਆਪਣੇ ਹੀ ਲੋਕਾਂ ਦੇ ਉੱਪਰ ਤਸ਼ੱਦਦ ਢਾਉਣ ਵਾਲਿਆਂ ਨੂੰ, ਧਮਕੀ ਦਿਵਾਉਣ ਵਾਲਿਆਂ ਨੂੰ ਔਰ ਉਹਨਾਂ ਦੇ ਉੱਪਰ ਬੇਬੁਨਿਆਦ ਤਰੀਕੇ ਦੇ ਨਾਲ ਐਫ ਆਈ ਆਰ ਕਰਾਉਣ ਵਾਲੇ ਨੂੰ, ਐਸੇ ਲੀਡਰਾਂ ਨੂੰ ਪਾਰਟੀ ਤੋਂ ਬਾਹਰ ਕੱਢਾਂਗੇ ਤਾਂ ਪਾਰਟੀ ਆਪਣੀ ਜੀਵਤ ਰਹੇਗੀ, ਪਾਰਟੀ ਬਣੀ ਰਹੇਗੀ, ਸਰਕਾਰ ਅੱਗੇ ਵੀ ਆਪਾਂ ਆਰਾਮ ਨਾਲ ਬਣਾ ਸਕਦੇ ਹਾਂ।
ਜੀ।
ਪਰ ਬੇਨਤੀ ਇਹੀ ਹੈ ਕਿ ਐਸੇ ਲੋਕਾਂ ਨੂੰ ਬਾਹਰ ਦਾ ਰਸਤਾ ਦਿਖਾਓ ਤਾਂ ਜੋ ਅੱਗੇ ਵਲੰਟੀਅਰ ਦੇ ਵਿੱਚ ਹੌਸਲਾ ਵਧੇ, ਵਲੰਟੀਅਰ ਫਿਰ ਉਸੇ ਤਰ੍ਹਾਂ ਪੂਰੀ ਤਾਕਤ ਦੇ ਨਾਲ ਪਾਰਟੀ ਦੀ ਸਰਕਾਰ ਬਣਾਉਣ ਨੂੰ ਤਿਆਰ ਹੋ ਜਾਣ। ਧੰਨਵਾਦ।
ਸ਼ਰਮਾ ਜੀ, ਜਿਵੇਂ ਤੁਹਾਨੂੰ ਧਮਕੀ ਆਈ, ਧਮਕੀ ਤੁਹਾਨੂੰ ਐਮਐਲਏ ਸਾਹਿਬ ਨੇ ਸਿੱਧੀ ਦਿੱਤੀ ਜਾਂ ਕਿਸੇ ਬੰਦੇ ਦੁਆਰਾ ਆਈ?
ਦੇਖੋ, ਪਹਿਲੀ ਤਾਂ ਗੱਲ ਇਹਨਾਂ ਦੀ ਕੋਈ ਔਕਾਤ ਨਹੀਂ ਕਿ ਕਿਸੇ ਨੂੰ ਦਬਾ ਲੈਣਗੇ ਜਾਂ ਕਿਸੇ ਨੂੰ ਕੁਝ ਕਰ ਲੈਣਗੇ।
ਜੀ।
ਪਰ ਨਾਲ ਜਿਹੜੇ ਪਾਲਤੂ ਰੱਖੇ ਹੈ, ਉਹ ਪਾਲਤੂ ਕਿਹੜੇ ਨੇ ਇਹ ਵੀ ਸੁਣ ਲਓ।
ਹੂੰ।
ਇਹ ਕੋਈ ਸਾਡੀ ਪਾਰਟੀ ਨਾਲ ਬਿਲੋਂਗ ਨਹੀਂ ਕਰਦੇ।
ਜੀ।
ਚਾਰ ਬੰਦੇ ਨੇ, ਜਿਨ੍ਹਾਂ 'ਚ ਤਿੰਨ ਤਾਂ ਬਾਂਦਰ ਨੇ, ਕਹਿਣ 'ਚ ਮੈਨੂੰ ਕੋਈ ਗੁਰੇਜ਼ ਨਹੀਂ।
ਹੂੰ।
ਜਦੋਂ ਸਰਕਾਰ ਅਕਾਲੀ ਦਲ ਸੀ ਤਾਂ ਉਹਨਾਂ ਦੇ ਨਾਲ, ਜਦੋਂ ਕਾਂਗਰਸ ਦੀ ਬਣੀ ਕਾਂਗਰਸ ਦੇ ਨਾਲ, ਜਿਹੜੀ ਸਰਕਾਰ ਬਣਦੀ ਹੈ ਉਹ ਸਰਕਾਰ ਦੇ ਵਿੱਚ ਆ ਕੇ ਪਹਿਲਾਂ ਐਮਐਲਏ ਨੂੰ ਗੰਢਦੇ ਆ ਕਿ ਐਮਐਲਏ ਸਾਹਿਬ ਤੁਹਾਨੂੰ ਮੈਂ ਆਹ ਦਿਆਂਗਾ, ਐਡਵਾਂਸ 'ਚ ਚੱਕੋ, ਤਾਂ ਆ ਕੇ ਵੱਡੀਆਂ ਕੁਰਸੀਆਂ 'ਚ ਬਹਿ ਜਾਂਦੇ ਆ।
ਹੂੰ। ਹੂੰ। ਹੂੰ।
ਔਰ ਫਿਰ ਉਸ ਤੋਂ ਬਾਅਦ ਉਹਨਾਂ ਦੇ ਚੇਲੇ ਚਮਾਟੇ ਬਣ ਕੇ ਇੱਕੋ ਗੱਲ, ਉਹ ਧਮਕੀ ਲਾ ਕੇ ਫਿਰ ਐਮਐਲਏ ਕੀ ਕਹਿੰਦੇ ਨੇ, ਜੇ ਤੂੰ ਬਣਿਆ ਰਹਿਣਾ ਪ੍ਰਧਾਨ ਤਾਂ ਤੈਨੂੰ ਆਹ ਕੁਝ ਕਰਨਾ ਪਊਗਾ।
ਜੀ। ਹੂੰ। ਹੂੰ। ਹੂੰ।
ਇਹਨਾਂ ਦਾ ਕੋਈ ਕਸੂਰ ਨਹੀਂ ਹੈ। ਇਹਨਾਂ ਦਾ ਕੀ ਕਸੂਰ ਹੈ? ਜਦੋਂ ਉੱਤੋਂ ਹੱਥ ਹੋ ਜਾਂਦਾ ਤਾਂ ਬੋਲਦੇ ਆ, ਨਹੀਂ ਤਾਂ ਇਹਨਾਂ ਦੇ ਪਿੰਡ ਤੋਂ ਤਾਂ ਪਤਾ ਤਾਂ ਕਰੋ ਕਿ ਹੈ ਕੌਣ ਹੈ, ਇਹਨਾਂ ਦਾ ਵਾਲੀ ਵਾਰਸ ਕੌਣ ਹੈ, ਤੁਹਾਨੂੰ ਹਕੀਕਤ ਪਤਾ ਲੱਗ ਜੂਗੀ ਕਿਹੜੇ ਕਿਹੜੇ ਬੰਦੇ ਨੇ ਉੱਪਰ।
ਹੂੰ।
ਇੱਕ ਮੈਂ ਬੰਦੇ ਦੇ ਦੱਸਦੇ ਆ, ਚਾਰ ਬੰਦੇ ਨੇ ਜੀ।
ਜੀ।
ਇੱਕ ਨੂੰ ਕਹਿੰਦੇ ਆ ਜਨਰੇਟਰ ਚੋਰ, ਇੱਕ ਨੂੰ ਕਹਿੰਦੇ ਆ ਸਕੂਲ ਦੀ ਵੈਨ ਚਲਾਉਂਦਾ ਬੰਦਾ, ਉਹ ਸਕੂਲਾਂ ਦੇ ਵਿੱਚ ਚੋਰੀਆਂ ਕਰਦਾ, ਪੰਜ ਪੰਜ ਸੌ ਹਜ਼ਾਰ ਹਜ਼ਾਰ, ਉਹਦੀ ਵੀਡੀਓ ਵੀ ਬਣੀ ਹੈ, ਉਹਦਾ ਇੰਨਾ ਕੁ ਕਟਾਪਾ ਚੜਿਆ ਪੁੱਛੋ ਹੀ ਨਾ।
ਹੂੰ। ਜੀ। ਹੂੰ। ਹੂੰ।
ਔਰ ਇੱਕ ਬੰਦਾ ਐਸਾ ਹੈ ਜਿਹੜਾ ਕਿ ਵੱਡੇ ਵੱਡੇ ਆਪਦੇ ਆਪ ਨੂੰ ਕਹਿੰਦਾ ਮੇਰੇ ਤੋਂ ਵੱਡਾ ਕੋਈ ਬੰਦਾ ਹੀ ਹੈ ਨਹੀਂ, ਤਾਂ ਉਹ ਬੰਦੇ ਨੂੰ ਥਾਣੇ ਦੇ ਬਾਹਰ ਇੰਨਾ ਕਟਾਪਾ ਚਾੜਿਆ ਸੀ ਲੋਕਾਂ ਨੇ, ਇੰਨਾ ਕੁ ਕੁੱਟਿਆ ਸੀ ਉਹਨੂੰ ਲੋਕਾਂ ਨੇ, ਉਹ ਫਿਰ ਭੁੱਲ ਗਿਆ ਉਹ ਕੁੱਟਮਾਰ।
ਜੀ। ਹੂੰ।
ਔਰ ਇੱਕ ਬੰਦਾ ਇਹੋ ਜਿਹਾ ਕਿ ਜਿਹੜਾ ਮੇਰੇ ਆਪ ਹੱਥ ਕੇ ਗੋਡੀ ਹੱਥ ਪੈਰੀ ਹੱਥ ਲਾਉਣ ਲੱਗਦਾ ਸੀ ਕਿ ਸ਼ਰਮਾ ਜੀ ਮੇਰੇ ਬੰਦੇ ਨੂੰ ਪਲੀਜ਼ ਛੁਡਾ ਦਿਓ।
ਹੂੰ। ਜੀ।
ਜਿਹੜੇ ਬੰਦੇ ਉਦੋਂ ਮਿੰਨਤਾਂ ਤਰਲੇ ਸਾਡੇ ਕਰਦੇ ਸੀ ਤੇ ਅੱਜ ਸਾਨੂੰ ਅੱਖਾਂ ਦਿਖਾਣਗੇ। ਕਿਉਂ ਦਿਖਾਣਗੇ? ਕਿਉਂਕਿ ਇਹਨਾਂ ਨੇ ਉਹਨਾਂ ਨੂੰ ਗਲ ਲਾਇਆ, ਉਹ ਹਿੱਸੇ ਮੁਕਾਏ ਆ, ਪੈਸੇ ਲੈਂਦੇ ਆ। ਲੈ ਮੈਂ ਕਹਿੰਦਾ ਇਹਨਾਂ ਦੀ ਇਨਕੁਆਇਰੀ ਕਰੋ।
ਹੂੰ।
ਇੱਕ ਟਰੱਕ ਯੂਨੀਅਨ ਦੇ ਮਸਲੇ ਦੀ ਮੈਂ ਗੱਲ ਕਰਦਾ।
ਹੂੰ।
ਟਰੱਕ ਯੂਨੀਅਨ ਦੇ ਵਿੱਚ ਜਾ ਕੇ ਟਰੱਕ ਯੂਨੀਅਨ ਦੇ ਬੰਦਿਆਂ ਤੋਂ ਪੁੱਛੋ, ਇਹਨਾਂ ਕੋ ਉਹਨਾਂ ਨੂੰ ਡਰਾਇਆ ਹੋਇਆ।
ਹੂੰ।
ਮੇਰੇ ਕੋਲ ਇੱਕ ਵਾਰ, ਦੋ ਵਾਰ ਨਹੀਂ, ਕਿੰਨੀ ਵਾਰ ਆਏ ਆ ਮੇਰੇ ਕੋਲ, ਉਹਨਾਂ ਦੇ ਪੈਸੇ ਤੱਕ ਨਹੀਂ ਦਿੱਤੇ ਗਏ।
ਹੂੰ।
ਪਿੱਛੇ ਵੀ ਜਿਹੜੇ ਪੈਸੇ ਲਏ ਸੀ, ਟੈਂਡਰ ਪਾਇਆ ਗਿਆ ਸੀਗਾ, ਉਹਨਾਂ ਵੀ ਪੈਸਾ ਇਹਨਾਂ ਨੂੰ ਹਾਲੇ ਤੱਕ ਨਹੀਂ ਮਿਲਿਆ। ਉਹਨਾਂ ਦੇ ਉੱਪਰ ਇੰਨੀ ਤਸ਼ੱਦਦ ਢਾਈ ਜਾਂਦੀ ਕਿ ਆਪਦੇ ਟਰੱਕ ਲੋਡ ਚਲਾ ਲੇ, ਇਹਨਾਂ ਦੇ ਟਰੱਕਾਂ ਨੂੰ ਕਹਿੰਦੇ ਸਿਰਫ ਇੱਕ ਗੇੜਾ ਮਿਲਿਆ ਕਰੂਗਾ। ਸੋ ਉਹਨਾਂ ਦਾ ਇੰਨਾ ਨੁਕਸਾਨ, ਇੰਨਾ ਬੇੜਾ ਗਰਕ ਕੀਤਾ, ਪੁੱਛੋ ਹੀ ਨਾ। ਹੁਣ ਇੰਨੀ ਧੱਕੇਸ਼ਾਹੀ, ਮੈਂ ਕਹਿੰਦਾ ਸਹਿਮੀ ਪਈ ਆ ਸਾਰੀ ਯੂਨੀਅਨ, ਜਾ ਕੇ ਤਾਂ ਪਤਾ ਕਰੋ।
ਧੱਕੇਸ਼ਾਹੀ ਕਰਦੇ ਨੇ। ਹੂੰ।
ਪਰ ਗੱਲ ਇਹ ਹੈ ਵੀ ਹੁਣ ਸੱਚ ਕੋਈ ਬੋਲੇ ਕਿਵੇਂ? ਉਹ ਕਹਿੰਦੇ ਸਾਨੂੰ ਵੀ ਐਂ ਡਰਾਉਂਦਾ ਸ਼ਰਮਾ ਜੀ, ਸਾਰੇ ਪਾਸੇ ਧਮਕਾਉਂਦਾ।
ਹੂੰ।
ਤਾਂ ਮੈਂ ਇੱਕ ਗੱਲ ਚੈਨਲ ਰਾਹੀਂ ਦੱਸ ਦੇਣਾ ਚਾਹੁੰਦਾ, ਸਮਾਂ ਸਦਾ ਇੱਕੋ ਜਿਹਾ ਨਹੀਂ ਰਹਿੰਦਾ।
ਹੂੰ।
ਮੈਂ ਕਹਿੰਦਾ ਐਮਐਲਏ ਸਾਹਿਬ ਤੁਸੀਂ ਧਮਕੀਆਂ ਕੀ, ਤੁਸੀਂ ਮੈਨੂੰ ਜਾਨੋਂ ਮਰਵਾਣਾ ਕੀ, ਜੋ ਕਰਾਉਣਾ ਮੇਰੇ ਤੇ ਅੱਜ ਕਰਾ ਲਓ, ਅੱਜ ਤੁਹਾਡਾ ਟਾਈਮ ਹੈ।
ਜੀ।
ਪਰ ਮੈਂ ਕਿ ਵੀ ਅੱਗੇ ਟਾਈਮ ਦੀਪਕ ਸ਼ਰਮਾ ਦਾ ਜਿਸ ਦਿਨ ਵੀ ਆਇਆ, ਮੈਂ ਕਹਿੰਦਾ ਜੀ ਇੱਕ ਦਿਨ ਕੀ ਇੱਕ ਘੰਟੇ 'ਚ ਸਾਰੇ ਬੰਦੇ ਤੁਹਾਨੂੰ ਇੱਥੇ ਹਾਜ਼ਰ ਕਰਾਂਗਾ।
ਹੂੰ।
ਨਾਲੇ ਬੰਦੇ ਦਾ ਪੁੱਤ ਨਾ ਬਣਾਤਾ ਤਾਂ ਮੈਨੂੰ ਤੁਸੀਂ ਕਿਹੋ, ਨਾਲੇ ਤੁਹਾਨੂੰ ਵੀ ਬਣਾਓ, ਨਾਲ ਤੁਹਾਡੇ ਸਾਰੇ ਕਰਿੰਦਿਆਂ ਨੂੰ ਬਣਾਓ। ਗੱਲ ਅੱਜ ਸਾਡਾ ਸਮਾਂ ਮਾੜਾ ਹੈ, ਜਿੰਨਾ ਤੁਸੀਂ ਕਰਨਾ ਕਰੋ, ਕੋਈ ਗੱਲ ਨਹੀਂ, ਜਿੰਨੀ ਤੁਹਾਡੀ ਹੱਦ ਪਾਰ ਹੁੰਦੀ ਕਰੋ ਹੁਣ।
ਸ਼ਰਮਾ ਜੀ ਬਹੁਤ ਧੰਨਵਾਦ।
Thank you ਜੀ।